ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ।
ਮਿੱਠਾ ਸਿੰਘ ਜੀ,
ਅੱਜ ਵੀ ਅਸੀਂ ਓ ਬੱਲੇ, ਵਾਹ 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 ਵਾਹ, ਚੌਹਾਨ ਸਾਹਿਬ ਜੈ ਹਿੰਦ ਜੀ, ਕਿਆ ਬਾਤ ਹੈ, ਵਾਹ ਡਾਕਟਰ ਸਾਹਿਬ, ਡਾਕਟਰ ਸਾਹਿਬ ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ ਮਿੱਠਾ ਸਿੰਘ ਜੀ,
ਬੈਠੋ
ਬੈਠੋ ਬੈਠੋ
ਜੈ ਹਿੰਦ
ਡਾਕਟਰ ਸਾਹਿਬ,
ਬੈਠੋ
ਜੀ।
ਬੈਠੋ।
ਬੈਠੋ ਚੌਹਾਨ ਸਾਹਿਬ, ਕਿਆ ਬਾਤ ਹੈ, ਕਿਆ ਬਾਤ ਹੈ।
ਬਹੁਤ ਧੰਨਵਾਦ ਜੀ,
ਹੋਰ ਸੁਣਾਓ?
ਬਹੁਤ ਵਧੀਆ। ਤੁਸੀਂ ਸੁਣਾਓ ਆਪਣਾ?
ਬਹੁਤ ਵਧੀਆ ਜੀ।
ਠੀਕ ਆ?
ਦੇਖੋ ਆਸਰੇ ਆ ਭਰਾਵਾਂ ਦੇ, ਹੈ ਨਾ, ਉੱਪਰ ਵਾਲੇ ਦੀ ਮਿਹਰ ਆ।
ਚਲੋ, ਉੱਪਰ ਵਾਲੇ ਦੀ ਮਿਹਰ ਆ ਜੀ, ਠੀਕ ਹੈ। ਹੋਰ
ਤੇ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਮੈਂ ਜ਼ਰੂਰੀ। ਪਹਿਲਾਂ ਡਾਕਟਰ ਸਾਹਿਬ ਜਿਹੜਾ ਤੁਸੀਂ ਲੈ ਕੇ ਆਏ ਹੋ, ਇਹਨਾਂ ਨਾਲ ਪੂਰੀ ਜਾਣ ਪਛਾਣ ਕਰਾਓ।
ਕਰੋ ਕਰੋ ਜ਼ਰੂਰ। ਡਾਕਟਰ ਸਾਹਿਬ ਨੇ ਡਾਕਟਰ ਪਰਮਵੀਰ ਸਿੰਘ ਕਾਹਲੋਂ ਜੀ।
ਪਰਮਵੀਰ ਸਿੰਘ ਕਾਹਲੋਂ ਜੀ, ਜੀ
ਹਾਂਜੀ ਹਾਂਜੀ ਹਾਂਜੀ, ਬਲਾਕ ਖੇਤੀਬਾੜੀ ਅਫਸਰ ਨੇ ਖੇਤੀਬਾੜੀ ਮਹਿਕਮੇ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਬਲਾਕ ਹੈ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿੱਚ।
ਜੀ, ਕਿਆ ਬਾਤ ਹੈ, ਕਿਆ ਨਗਰੀ ਹੈ ਜੀ, ਕਿਆ ਨਗਰੀ ਹੈ, ਕਿਆ ਨਗਰੀ ਹੈ, ਕਿਆ ਬਾਤ ਹੈ।
ਹਾਂਜੀ, ਉੱਥੇ ਆਪਣੀ ਸੇਵਾ ਨਿਭਾ ਰਹੇ ਆਪਣੀ
ਜੀ ਆਇਆਂ ਨੂੰ ਕਾਹਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ,
ਹੈ ਧੰਨ ਭਾਗ ਸਾਡੇ ਆ ਵੀ ਸਾਡੇ ਕੋਲ ਆਏ ਆ,
ਧੰਨਵਾਦ ਹੈ ਜੀ ਬਹੁਤ ਤੁਹਾਡਾ ਮਿੱਠਾ ਸਿੰਘ ਜੀ।
ਇਹ। ਬਿਲਕੁਲ ਜੀ, ਮਹਿਕਮੇ ਦੇ ਇਹ ਇੱਕ ਬੜੇ ਹੀਰੇ ਆ ਜੀ, ਬੜੀ ਜਾਣਕਾਰੀ ਇਹਨਾਂ ਦੇ ਕੋਲ।
ਕਰਦੇ ਆ ਉਹ ਤੇ ਨਜ਼ਰ ਆਉਣ ਡਏ। ਚਲੋ ਜੀ, ਇਹਨਾਂ ਨਾਲ ਵੀ ਸਾਰੀ ਗੱਲਬਾਤ ਕਰਦੇ ਆ ਤਫਸੀਲ ਦੇ ਨਾਲ।
ਹਾਂ,
ਕੱਲ੍ਹ ਮਹਾਰਾਜ ਮਨ ਬੜਾ ਖੁਸ਼ ਹੋਇਆ ਚੌਹਾਨ ਸਾਹਿਬ। ਕੱਲ੍ਹ ਡਾਕਟਰ ਸਾਹਿਬ ਫੰਕਸ਼ਨ ਸੀ ਪਿੰਡ 'ਚ ਆਜ਼ਾਦੀ ਦਾ, ਤੇ ਗਾਣਾ ਗਾਣ ਡੇ ਸੀ, ਮੇਰਾ ਰੰਗ ਦੇ ਬਸੰਤੀ ਚੋਲਾ।
ਉਹ ਮਿੱਠਾ ਸਿੰਘ ਜੀ ਦੇਖੋ ਫਿਰ ਕੱਲ ਨਾ ਜੀ ਆਜ਼ਾਦੀ ਦਾ
ਵਾਕਈ ਮੈਂ ਵੀ ਮਿੱਠਾ ਸਿੰਘ ਜੀ ਸੋਚ ਰਿਹਾ ਸੀ ਵੀ ਬੜੇ ਚੌਹਾਨ ਸਾਹਿਬ ਨਾ ਅੱਗੇ ਨੂੰ ਥੋੜੇ ਜਿਹੇ ਮੈਨੂੰ ਜ਼ਿਆਦਾ ਨਿਖਰੇ ਨਿਖਰੇ ਲੱਗੇ ਅੱਜ।
ਨਿਖਰੇ ਆ
ਉਹ ਇਦਾਂ ਸੀ ਜੀ ਮਿੱਠਾ ਸਿੰਘ ਜੀ, ਪ੍ਰੋਗਰਾਮ ਆਪਣੇ ਪਿੰਡ ਦੇ ਵਿੱਚ ਆਪਾਂ ਕਰਵਾਇਆ ਸੀਗਾ, ਆਜ਼ਾਦੀ ਸਮਾਰੋਹ ਕੀਤਾ ਸੀ ਆਪਾਂ, ਆਜ਼ਾਦੀ ਦਾ ਦਿਹਾੜਾ ਮਨਾਇਆ ਸੀ ਆਪਾਂ।
ਜੀ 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 ਜੀ, ਮਨਾਇਆ ਮਨਾਇਆ,
ਸੋ ਸਾਰੇ ਸਾਡੇ ਪ੍ਰੋਗਰਾਮ ਦੇਖਣ ਵਾਲਿਆਂ ਨੂੰ ਵੀ ਆਪਾਂ ਆਜ਼ਾਦੀ ਦੀਆਂ ਵਧਾਈਆਂ ਦੇ ਦਈਏ।
ਮੁਬਾਰਕਾਂ ਦਿੰਦੇ,
ਮੁਬਾਰਕਾਂ ਜੀ, ਬਹੁਤ
ਬਹੁਤ
ਬਹੁਤ ਬਹੁਤ
ਬਹੁਤ
ਬਹੁਤ ਮੁਬਾਰਕਾਂ
ਮੁਬਾਰਕਾਂ।
ਮੁਬਾਰਕਾਂ ਜੀ।
ਜੀ ਸਾਰਿਆਂ ਨੂੰ।
ਕਿਉਂਕਿ ਕੱਲ ਖੁਸ਼ੀ ਦੀ ਗੱਲ ਇਹ ਸੀ ਵੀ ਇਹਨਾਂ ਨੇ ਨਾ ਨਾਲ ਬੱਚੇ ਇਕੱਠੇ ਕਰਕੇ ਉਹਨਾਂ ਨੂੰ ਵੀ ਨਾਲ ਵਿੱਚ ਹਿੱਸਾ ਦਵਾਇਆ।
ਉਹ ਸਾਰਿਆਂ ਪਿੰਡ ਦੇ ਸਾਰੇ ਬੱਚਿਆਂ ਨੂੰ ਇਕੱਠਾ ਕਰ ਲਿਆ ਸੀ ਜੀ ਆਪਾਂ ਵੀ, ਚਲੋ ਉਹਨਾਂ ਨੂੰ ਵੀ ਦੱਸੀਏ ਕਿੱਦਾਂ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਆ।
ਇਤਿਹਾਸ ਜਿਹੜਾ ਦੱਸਣਾ ਚਾਹੀਦਾ ਆਪਣੇ ਬੱਚਿਆਂ ਨੂੰ।
ਹਾਂਜੀ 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 ਹਾਂਜੀ
ਦੂਜੀ ਗੱਲ ਇਹ ਆ, ਆਜ਼ਾਦੀ ਵਾਲੀ ਗੱਲ ਬਹੁਤ ਸੋਹਣੀ ਆ ਵੀ ਆਜ਼ਾਦ ਹਵਾ ਦੇ ਵਿੱਚ ਅਸੀਂ ਸਾਹ ਲੈ ਰਹੇ ਹਾਂ, ਆਜ਼ਾਦੀ ਨਾਲ ਕੰਮ ਕਰ ਰਹੇ ਹਾਂ, ਮਰਜ਼ੀ ਨਾਲ ਕੰਮ ਕਰਦੇ ਹਾਂ, ਮਰਜ਼ੀ ਨਾਲ, ਕੋਈ ਬੰਦਸ਼ ਨਹੀਂ ਹੈਗੀ ਕਿਸੇ ਦੀ, ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਕੋਈ ਬੰਦਿਸ਼ ਨਹੀਂ, ਬਿਲਕੁਲ
ਕੋਈ ਬੰਦਿਸ਼
ਆਜ਼ਾਦੀ ਨੂੰ ਮਾਣਨ ਵਾਸਤੇ ਆਪਣੇ ਦੇਸ਼ ਦੇ ਪ੍ਰਤੀ ਆਪਣੇ ਹੱਕ ਲੈਣ ਲਈ ਆਪਣੇ ਫਰਜ਼ ਅਦਾ ਕਰ ਰਹੇ ਹਾਂ, ਹੈ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਜਿੱਥੇ ਇਹਨਾਂ ਚੀਜ਼ਾਂ ਨੂੰ ਅਸੀਂ ਕਰਦੇ ਹਾਂ, ਉੱਥੇ ਸਾਡੇ ਹੋਰ ਵੀ ਬਹੁਤ ਸਾਰੇ ਫਰਜ਼ ਨੇ ਡਾਕਟਰ ਸਾਹਿਬ, ਜਿਹੜੇ ਅਸੀਂ ਅਦਾ ਕਰੀਏ ਤੇ ਉਹ ਸਾਨੂੰ ਆਪਣੇ ਆਪ ਨੂੰ ਤੇ ਫਾਇਦਾ ਹੁੰਦਾ ਹੀ ਆ, ਉਹ ਸਾਡੇ ਪਿੰਡ ਨੂੰ, ਸਾਡੇ ਸੂਬੇ ਨੂੰ, ਸਾਡੇ ਮੁਲਕ ਨੂੰ ਵੀ ਉਹਦਾ ਫਾਇਦਾ ਹੁੰਦਾ।
ਕਰੀਏ, ਬਿਲਕੁਲ ਬਿਲਕੁਲ।
ਜਿਵੇਂ ਸਾਡੇ ਬਹੁਤ ਸਾਰੇ ਕਿਸਾਨ ਵੀਰ ਬੀਬੀਆਂ ਜਿਹੜੀਆਂ ਨੇ, ਇਹ ਵਪਾਰਕ ਪੱਧਰ ਤੇ ਸਬਜ਼ੀਆਂ ਦੀ ਕਾਸ਼ਤ ਕਰਦੀਆਂ,
ਬਿਲਕੁਲ ਜੀ
ਬਿਲਕੁਲ ਕਰਦੇ ਜੀ,
ਹੈ ਨਾ, ਮੰਡੀ 'ਚ ਭੇਜਦੀਆਂ।
ਕਰਦੀਆਂ
ਬਿਲਕੁਲ, ਇਹ ਵੀ ਸੇਵਾ ਆ ਜੀ।
ਹਾਂ, ਪਰ ਜੇ ਅਸੀਂ ਸਾਰੇ ਜਿੰਨੇ ਜ਼ਿਮੀਂਦਾਰ ਹੈਗੇ ਆ, ਵਪਾਰਕ ਪੱਧਰ ਤੇ ਜੇ ਨਹੀਂ ਵੀ ਕਰ ਸਕਦੇ, ਘਰੇਲੂ ਪੱਧਰ ਤੇ ਕਰ ਸਕਦੇ
ਬਿਲਕੁਲ।
ਘਰੇਲੂ ਪੱਧਰ ਤੇ ਕਰੀਏ ਜੀ,
ਆ।
ਮੈਨੂੰ ਹੁਣ ਯਾਦ ਆਇਆ, ਤੁਸੀਂ ਤਿਆਰੀ ਤੁਰੀ ਕਰ ਲਈ ਆ,
ਬਿਲਕੁਲ ਜੀ, ਬਿਲਕੁਲ
ਬਿਲਕੁਲ ਕੀਤੀ ਹੈ।
ਆਉਣ ਵਾਲੀਆਂ ਸਬਜ਼ੀਆਂ ਸਰਦੀਆਂ ਵਾਲੀਆਂ ਆਪਾਂ ਬੀਜਣੀਆਂ ਨੇ।
ਮੈਂ ਨਾ ਯਾਦ ਹੀ ਕਰਾਉਣਾ ਸੀ ਇਹਨਾਂ ਨੂੰ।
ਮੈਂ ਕਿੱਟ ਜ਼ਰੂਰ ਲਿਆ ਕੇ ਦਊਂ ਤੁਹਾਨੂੰ, ਮੇਲਾ ਲੱਗਣ ਵਾਲਾ ਯੂਨੀਵਰਸਿਟੀ ਦਾ, ਉੱਥੋਂ ਮੈਂ ਕਿੱਟ ਲੈ ਕੇ ਆਊਂ।
ਚਲੋ ਆ ਲੱਗਣ ਵਾਲਾ, ਲੱਗਣ ਵਾਲਾ
ਜਿਵੇਂ ਤੁਹਾਨੂੰ ਪਿਛਲੀ ਵਾਰ ਵੀ ਆਪਾਂ ਪਿੰਡ ਵਾਲਿਆਂ ਨੂੰ ਦਿੱਤੀਆਂ ਸੀ, ਇਸੇ ਤਰ੍ਹਾਂ ਫਿਰ ਹੁਣ ਵੀ ਲਿਆਵਾਂਗੇ ਆਪਾਂ।
ਸਤੰਬਰ ਮਹੀਨੇ 'ਚ ਲੱਗਦਾ। ਚਾਹੀਦੀ ਆ, ਦੇਖੋ ਚਾਹੀਦੀ ਆ ਤਾਂ ਹੀ ਆ, ਮੈਂ ਤਾਂ ਹੀ ਕਹਿੰਦਾ ਵੀ ਮੁੱਲ ਲੈ ਕੇ ਕਿਉਂ ਖਾਣੀ, ਫਿਰ ਜ਼ਿਮੀਂਦਾਰ ਕਾਹਦੇ,
ਸਾਰਿਆਂ ਨੂੰ ਬੀਜਣੀਆਂ ਚਾਹੀਦੀਆਂ ਜੀ ਸਬਜ਼ੀਆਂ। ਆ ਜੇ ਸਬਜ਼ੀ ਮੁੱਲ ਲਈ।
ਬਿਲਕੁਲ ਜੀ, ਬਿਲਕੁਲ
ਹੈ ਨਾ, ਜ਼ਿਮੀਂਦਾਰ ਕਾਹਦੇ ਵੀ ਲੱਸੀ ਗੁਆਂਢੀਆਂ ਤੋਂ ਆਵੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਲਓ ਜੀ, ਭਾਅ ਆਏ ਆ ਮੰਡੀਆਂ ਦੇ।
ਅੱਛਾ ਜੀ, ਪੜ੍ਹ ਦਿਓ ਫਿਰ
ਹਾਂ, ਆਲੂ ਜਿਹੜੇ ਆ ਜਲੰਧਰ ਵਿਕੇ ਆ 550 ਰੁਪਏ ਕੁਇੰਟਲ, ਬਰਨਾਲਾ 1700 ਰੁਪਏ, ਖੰਨਾ 1500 ਰੁਪਏ, ਫਾਜ਼ਿਲਕਾ 2500 ਰੁਪਏ, ਮਾਨਸਾ 1800 ਰੁਪਏ ਤੇ ਲੁਧਿਆਣਾ 1600 ਰੁਪਏ।
ਜੀ। ਅੱਛਾ ਜੀ।
ਪਿਆਜ਼ ਅੱਜ ਰਿਹਾ ਜਲੰਧਰ 2200 ਰੁਪਏ, ਬਰਨਾਲਾ 3200 ਤੇ 30 ਰੁਪਏ ਕੁਇੰਟਲ, ਖੰਨਾ 2000 ਰੁਪਏ, ਫਾਜ਼ਿਲਕਾ 4500 ਰੁਪਏ ਕੁਇੰਟਲ ਭਾਅ ਮਿਲਿਆ ਜੀ ਪਿਆਜ਼ਾਂ ਦਾ, ਮਾਨਸਾ 3400 ਰੁਪਏ ਤੇ ਲੁਧਿਆਣਾ 3200 ਰੁਪਏ।
ਅੱਛਾ ਜੀ।
ਟਮਾਟਰ ਜਲੰਧਰ 1000 ਰੁਪਏ, ਬਰਨਾਲਾ 3000 ਰੁਪਏ, ਖੰਨਾ 2000 ਰੁਪਏ, ਫਾਜ਼ਿਲਕਾ 4000 ਰੁਪਏ ਕੁਇੰਟਲ ਵਿਕਿਆ, ਮਾਨਸਾ 3800 ਰੁਪਏ ਤੇ ਲੁਧਿਆਣਾ 3000 ਰੁਪਏ ਟਮਾਟਰ ਭਾਅ ਰਿਹਾ ਜੀ।
ਹੂੰ।
ਬੈਂਗਣ ਅੱਜ ਵਿਕਿਆ ਆ ਜਲੰਧਰ 900 ਰੁਪਏ ਕੁਇੰਟਲ, ਬਰਨਾਲਾ 2700 ਤੇ 50 ਰੁਪਏ ਕੁਇੰਟਲ, ਖੰਨਾ 1200 ਰੁਪਏ, ਫਾਜ਼ਿਲਕਾ 3500 ਰੁਪਏ, ਮਾਨਸਾ 2500 ਰੁਪਏ ਤੇ ਬੈਂਗਣ ਲੁਧਿਆਣਾ ਵਿਕਿਆ ਜੀ 1400 ਰੁਪਏ ਕੁਇੰਟਲ।
ਅੱਛਾ ਜੀ।
ਘੀਆ ਵਿਕਿਆ ਅੱਜ ਜਲੰਧਰ 700 ਰੁਪਏ, ਬਰਨਾਲਾ 2500 ਰੁਪਏ, ਖੰਨਾ 2000 ਰੁਪਏ, ਫਾਜ਼ਿਲਕਾ 6000 ਰੁਪਏ, ਮਾਨਸਾ 4000 ਰੁਪਏ ਤੇ ਲੁਧਿਆਣਾ 1800 ਰੁਪਏ ਕੁਇੰਟਲ ਦੇ ਹਿਸਾਬ ਨਾਲ ਘੀਆ ਵਿਕ ਗਿਆ ਜੀ।
ਜੀ
ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਜੀ, ਬਹੁਤ ਵਧੀਆ, ਸਾਡੇ ਕਿਸਾਨ ਵੀਰ ਇਹ ਤੋਂ ਫਾਇਦਾ ਲੈਣਗੇ।
ਠੀਕ ਆ, ਲੈਣਗੇ ਜੀ। ਦੇਖੋ, ਜੇ ਸਾਡੇ ਆਪਣੀ ਮੰਡੀ 'ਚ ਭਾਅ ਘੱਟ ਆ, ਗੁਆਂਢੀ ਜ਼ਿਲ੍ਹੇ 'ਚ ਜ਼ਿਆਦਾ ਆ, ਤੇ ਅਸੀਂ ਉੱਥੇ ਜਾ ਕੇ ਵੇਚ ਦਈਏ।
ਆਪਾਂ ਦੂਜੇ ਜ਼ਿਲ੍ਹੇ 'ਚ ਲੈ ਜਾਈਏ।
ਬਿਲਕੁਲ ਜੀ, ਬਿਲਕੁਲ, ਹਾਂਜੀ
ਹਾਂਜੀ ਹਾਂਜੀ,
ਹੁਣ ਆਈਏ ਡਾਕਟਰ ਸਾਹਿਬ।
ਹਾਂ ਬਿਲਕੁਲ ਜੀ,
ਡਾਕਟਰ ਸਾਹਿਬ ਆਏ ਆ ਉਸ ਇਲਾਕੇ ਤੋਂ ਜਿੱਥੇ ਬਾਸਮਤੀ ਬਹੁਤ ਹੁੰਦੀ ਆ, ਘਰ ਕਿਹਾ ਜਾਂਦਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਸਾਰਾ ਹੀ ਬਾਸਮਤੀ ਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਅੱਜ ਫਿਰ ਇਹਨਾਂ ਨਾਲ ਗੱਲਬਾਤ ਵੀ ਜਿਹੜੀ ਆ ਉਹ ਬਾਸਮਤੀ ਤੇ ਹੀ ਕਰਦੇ ਆ।
ਅੱਛਾ,
ਇਹ ਰਹਿਣ ਵਾਲੇ ਵੀ ਉਸ ਇਲਾਕੇ ਦੇ ਆ, ਇਹਨਾਂ ਦੀ ਕਰਮ ਭੂਮੀ ਵੀ ਉਸ ਇਲਾਕੇ 'ਚ ਆ, ਆਪ ਵੀ ਜ਼ਿਮੀਂਦਾਰ ਆ।
ਹੋਏ ਬਿਲਕੁਲ ਜੀ,
ਪਹਿਲਾਂ ਹੀ ਮੱਥ ਕੇ ਬੈਠੇ ਹੋ ਲੱਗਦਾ।
ਬਿਲਕੁਲ ਮੌਕੇ ਦਾ ਫਾਇਦਾ ਲੈਣਾ ਚਾਹੀਦਾ।
ਬਿਲਕੁਲ ਜੀ,
ਇਹ ਇਹਨਾਂ ਨਾਲ ਜਿਹੜੀ ਗੱਲ ਕਰਨੀ ਨਾ ਅਸੀਂ, ਦੇਖੋ ਅਸੀਂ ਬਾਸਮਤੀ ਬੀਜਦੇ ਆ, ਇੱਥੇ ਵੀ ਵੇਚਦੇ ਆ, ਤੇ ਬਾਸਮਤੀ ਬਹੁਤ ਸਾਰੀ ਸਾਡੀ ਬਾਹਰ ਜਾਂਦੀ ਮੁਲਕਾਂ 'ਚ, ਐਕਸਪੋਰਟ ਜਿਹਨੂੰ ਕਹਿੰਦੇ ਕਰਦੇ
ਹਾਂ, ਬਾਹਰ ਜਾਂਦੀ ਹੈ ਜੀ। ਆ ਇੱਥੇ ਘੱਟ,
ਹਾਂਜੀ ਹਾਂਜੀ,
ਜਾਂ ਨਿਰਯਾਤ ਜਿਹਨੂੰ ਅਸੀਂ ਕਹਿੰਦੇ ਆ।
ਬਾਹਰ ਵੱਧ ਜਾਂਦੀ ਹੈ। ਜੀ ਜੀ ਜੀ।
ਤੇ ਨਿਰਯਾਤ ਪੱਧਰ ਦੀ ਜ਼ਹਿਰ ਮੁਕਤ ਬਾਸਮਤੀ ਦੀ ਕਾਸ਼ਤ, ਇਸ ਵਿਸ਼ੇ ਤੇ ਅੱਜ ਇਹਨਾਂ ਨਾਲ ਗੱਲਬਾਤ ਕਰਨੀ ਆ ਤੇ ਬੈਠੇ ਆ ਤੇ ਸਾਰੇ ਜਵਾਬ ਦੇਣਗੇ।
ਵਧੀਆ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਵੀ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ।
ਬਿਲਕੁਲ ਬਿਲਕੁਲ
ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਕਾਹਲੋਂ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਜੀ,
ਡਾਕਟਰ ਸਾਹਿਬ ਜੀਓ, ਝੋਨੇ ਦੀ ਕਾਸ਼ਤ, ਬਾਸਮਤੀ ਦੀ ਕਾਸ਼ਤ, ਕਣਕ ਦੀ ਕਾਸ਼ਤ, ਖੇਤੀਬਾੜੀ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ।
ਬਿਲਕੁਲ
ਜ਼ਹਿਰ ਮੁਕਤ ਬਾਸਮਤੀ ਦੀ ਕਾਸ਼ਤ,
ਬਿਲਕੁਲ ਜੀ।
ਇਹਦੇ ਤੋਂ ਤੁਹਾਡਾ ਕੀ ਭਾਵ ਹੈ?
ਠੀਕ ਹੈ। ਹਾਂ।
ਪਹਿਲੇ ਇਹ ਥੋੜੇ ਲਫ਼ਜ਼ਾਂ 'ਚ ਸਾਨੂੰ ਦੱਸੋ
ਇਹ ਮਿੱਠਾ ਸਿੰਘ ਜੀ, ਬਹੁਤ ਵਧੀਆ ਸਮੇਂ ਦੇ ਅਨੁਸਾਰ ਇਹ ਪ੍ਰਸ਼ਨ ਆ ਕਿ ਜ਼ਹਿਰ ਮੁਕਤ ਬਾਸਮਤੀ ਤੇ ਸਾਰੇ ਪੈਦਾ ਕਰ ਲੈਂਦੇ ਆ, ਲੇਕਿਨ ਜ਼ਹਿਰ ਮੁਕਤ ਬਾਸਮਤੀ ਉਹ ਆ ਜਿਹੜੀ ਬਿਲਕੁਲ ਪਹਿਲੇ ਨੰਬਰ ਤੇ ਤੇ ਜ਼ਹਿਰ ਤੋਂ ਮੁਕਤ ਹੋਵੇ, ਜਿਹਦੇ ਵਿੱਚ ਜ਼ਹਿਰ ਦੇ ਅੰਸ਼ ਨਾ ਹੋਣ।
ਜੀ। ਹਾਂ ਹਾਂ, ਇਸਤੇਮਾਲ ਉਸ ਹਿਸਾਬ ਨਾਲ ਕਰੀਏ ਵੀ ਇਹਦੇ ਅੰਸ਼ ਰਹਿ ਨਾ ਜਾਣ।
ਹਾਂਜੀ, ਜਾਂ ਉਨੇ ਕੁ ਅੰਸ਼ ਹੋਣ ਜ਼ਹਿਰਾਂ ਦੇ ਜਿੰਨੇ ਕੁ ਸਾਡੇ ਬਾਹਰ ਦੇ ਜਦੋਂ ਐਕਸਪੋਰਟ ਕਰਨੀ ਆ ਉਹ ਮਾਪਦੰਡਾਂ ਦੇ ਵਿੱਚ ਹੋਣ, ਕਿਉਂਕਿ ਉਹ ਤੋਂ ਵੱਧ ਨਹੀਂ, ਕਿਉਂਕਿ ਕਿਤੇ ਕੋਈ ਨਾ ਕੋਈ ਨੁਕਸ ਪੈ ਜਾਂਦਾ।
ਹਾਂ
ਸਪਰੇਅ ਤੇ ਸਾਨੂੰ ਮਾੜੀ ਮੋਟੀ ਕਿਸੇ ਵੇਲੇ ਕਰਨੀ ਪੈਂਦੀ ਆ, ਪਰ ਇੰਨੀ ਵੀ ਨਾ ਸਪਰੇਅ ਕੀਤੀ ਹੋਵੇ ਕਿ ਉਹਦੇ ਵਿੱਚ ਜ਼ਹਿਰ ਜਿਹੜੇ ਆ ਲੋੜ ਤੋਂ ਵੱਧ ਆ ਜਾਣ, ਤਾਂ ਜੋ ਸਾਡੀ
ਚੌਹਾਨ ਸਾਹਿਬ, ਜੇ ਥੋੜੇ ਲਫ਼ਜ਼ਾਂ 'ਚ ਕਹੀਏ ਤੇ ਜ਼ਹਿਰ ਮੁਕਤ ਬਾਸਮਤੀ ਜਿਹੜੀ ਆ, ਇਹਦੇ ਤੇ ਆਪਣੇ ਆਪ ਕੋਈ ਕੰਮ ਨਹੀਂ ਕਰਨਾ, ਆਪਣੇ ਦਿਮਾਗ ਨਾਲ ਕੋਈ ਕੰਮ ਨਹੀਂ ਕਰਨਾ ਵੀ ਆਹ ਵੀ ਪਾ ਦਿਓ, ਆਹ ਵੀ ਪਾ ਦਿਓ।
ਹਾਂ ਹਾਂਜੀ ਹਾਂਜੀ
ਮਾਹਰ ਦੀ ਸਲਾਹ ਲੈ ਕੇ ਸਾਰਾ ਜਿਹੜੇ ਆ
ਸਲਾਹ ਲੈ ਕੇ ਕਰਨੀ
ਬਿਲਕੁਲ ਜੀ,
ਉਹ
ਆ,
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਸਤੇਮਾਲ ਕਰਨੀਆਂ ਚੀਜ਼ਾਂ, ਇਹਨੂੰ ਆਪਾਂ ਜ਼ਹਿਰ ਮੁਕਤ ਬਾਸਮਤੀ
ਇਹਨੂੰ
ਕਹਿ ਸਕਦੇ
ਕਹਿੰਦੇ ਆ।
ਜ਼ਹਿਰ ਮੁਕਤ
ਆ।
ਜੀ ਜੀ
ਬਾਸਮਤੀ ਉਹ ਹੀ ਐਕਸਪੋਰਟ ਵਾਸਤੇ।
ਅੱਛਾ ਡਾਕਟਰ ਪਰਮਵੀਰ ਸਿੰਘ ਜੀ, ਗੱਲ ਇਹ ਆ ਵੀ ਬਾਸਮਤੀ ਬਹੁਤ ਲੰਬੇ ਸਮੇਂ ਤੋਂ ਸਾਡਾ ਪੰਜਾਬ ਬੀਜਦਾ ਆ ਰਿਹਾ ਆ।
ਜੀ,
ਥੋੜ੍ਹਾ ਜਿਹਾ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਇਹ ਜ਼ਰੂਰ ਦੱਸੋ ਕਿ ਇਹਨਾਂ ਦਾ ਸਾਡੇ ਪੰਜਾਬ ਦਾ ਸ਼ੇਅਰ ਕਿੰਨਾ ਕੁ ਆ ਜਿਹੜਾ ਬਾਹਰ ਜਾਂਦਾ, ਤੇ ਭਾਰਤ ਦਾ ਕਿੰਨਾ ਕੁ ਆ? ਥੋੜ੍ਹਾ ਜਿਹਾ ਸਾਨੂੰ ਇਹ ਵੀ ਸਾਡੇ ਜ਼ਿਹਨ 'ਚ ਹੋਣਾ ਚਾਹੀਦਾ ਵੀ ਕਿੰਨੀ ਕੁ
ਪਤਾ ਹੋਣਾ ਚਾਹੀਦਾ
ਹਾਂਜੀ,
ਬਾਸਮਤੀ ਸਾਡੇ ਪੂਰੇ ਇੰਡੀਆ 'ਚ ਬਾਹਰ ਜਾਂਦੀ ਹੈ।
ਆ ਵੀ ਜੇ ਥੋੜਾ ਆ ਤੇ ਹੋਰ ਬੀਜ ਲਈਏ।
ਬਿਲਕੁਲ ਬਿਲਕੁਲ ਹਾਂਜੀ ਚੌਹਾਨ ਸਾਹਿਬ, ਇਹ ਆ ਵੀ ਜਿੰਨੀ ਕੁ ਅਸੀਂ ਬਾਸਮਤੀ ਪੈਦਾ ਕਰਦੇ ਹਾਂ,
ਜੀ,
ਹਾਂ।
ਜੋ ਸਾਡੇ ਭਾਰਤ ਦੇਸ਼ ਵਿੱਚ ਪੈਦਾ ਹੁੰਦੀ ਆ,
ਹਾਂ
ਹੂੰ
ਜਿੰਨਾ ਉਹਦਾ ਅਸੀਂ ਐਕਸਪੋਰਟ ਕਰਦੇ ਹਾਂ, ਲਗਭਗ 45,000 ਕਰੋੜ ਤੋਂ ਲੈ ਕੇ 50,000 ਕਰੋੜ ਤੱਕ ਦਾ ਵਿਦੇਸ਼ੀ ਮੁਦਰਾ ਅਸੀਂ ਨਿਰਯਾਤ ਕਰਦੇ ਹਾਂ
ਜੀ,
ਹੂੰ
ਭਾਰਤ ਸਰਕਾਰ।
ਅੱਛਾ ਜੀ,
ਤੇ ਤੁਹਾਨੂੰ ਇੱਕ ਗੱਲ ਇਹਦੇ ਵਿੱਚ ਖੁਸ਼ੀ ਹੋਏਗੀ ਸੁਣ ਕੇ ਵੀ ਉਹਦੇ ਵਿੱਚ 40% ਹਿੱਸਾ ਸਾਡੇ ਪੰਜਾਬ ਦਾ ਹੁੰਦਾ ਜੀ।
ਬੱਲੇ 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 ਬੱਲੇ,
ਬੱਲੇ ਬੱਲੇ, ਬਹੁਤ ਵਧੀਆ ਜੀ।
ਕਹਿਣ ਦਾ ਮਤਲਬ ਵੀ 15,000 ਕਰੋੜ ਤੋਂ ਲੈ ਕੇ 20,000 ਕਰੋੜ ਦੇ ਦਰਮਿਆਨ ਹਰ ਸਾਲ ਸਾਡੀ ਬਾਸਮਤੀ ਨਿਰਯਾਤ ਹੁੰਦੀ ਆ ਬਾਹਰਲੇ ਮੁਲਕਾਂ ਨੂੰ, ਵਿਦੇਸ਼ੀ ਮੁਦਰਾ ਹੁੰਦੀ ਉਹ ਨਹੀਂ ਤੁਹਾਡੀ।
ਵਿਦੇਸ਼ੀ ਮੁਦਰਾ ਆਉਂਦੀ ਆ। ਕਿਆ ਬਾਤ, ਕਿਆ ਬਾਤ। ਦੇਖੋ,
ਇਹ ਕਿ ਜਿੰਨੀ ਕੁ ਅਸੀਂ ਪੈਦਾ ਕਰਦੇ ਹਾਂ, ਲੇਕਿਨ ਜੇ ਅਸੀਂ ਹੰਭਲਾ ਮਾਰੀਏ ਨਾ ਥੋੜ੍ਹਾ ਜਿਹਾ ਹੋਰ, ਜਿੰਨੀ ਮਰਜ਼ੀ ਪੈਦਾ ਕਰ ਲਈਏ, ਜਿੰਨੀ ਮਰਜ਼ੀ ਹੋਵੇ, ਪਰ ਹੋਵੇ ਜ਼ਹਿਰ ਮੁਕਤ, ਉੱਤਮ ਕੁਆਲਿਟੀ ਦੀ
ਹੂੰ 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 ਹਾਂ ਹਾਂ, ਉੱਤਮ ਕੁਆਲਿਟੀ।
ਹਾਂ
ਜ਼ਹਿਰ ਮੁਕਤ। ਤੇ ਬਾਹਰਲੇ ਮੁਲਕਾਂ ਵਾਲੇ ਆਂਦੇ ਆ ਵੀ ਸਾਨੂੰ ਜਿੰਨੀ ਦੇਣੀ ਹੈ ਦਿਓ, ਸਾਰੀ ਲਵਾਂਗੇ ਤੇ ਪੈਸੇ ਵੀ ਵੱਧ ਦੇਵਾਂਗੇ। ਤੇ ਤੁਸੀਂ ਆਪੇ ਹਿਸਾਬ ਲਾ ਲਓ ਵੀ ਜੇ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਕਿਸਾਨ ਵੀਰਾਂ ਨੂੰ ਅਸੀਂ ਦੱਸ ਰਹੇ ਹਾਂ ਵੀ ਬਾਸਮਤੀ ਤੁਸੀਂ ਪੈਦਾ ਕਰਨੀ ਆ ਤੇ ਵੱਧ ਮੁਨਾਫਾ ਆਉਣਾ ਤੁਹਾਨੂੰ, ਤੇ ਤੁਸੀਂ ਜਿੱਥੇ 5 ਕਿੱਲੇ ਲਾਉਂਦੇ ਹੋ 10 ਕਿੱਲੇ ਲਾਓ ਤੇ ਕਰੋ ਜ਼ਹਿਰਾਂ ਤੋਂ ਮੁਕਤ, ਤੇ ਆਪੇ ਮੁਨਾਫਾ ਆਉਣਾ, ਅਗਲੇ ਸਾਲ ਤੁਸੀਂ ਆਪੇ ਵਧਾਓਗੇ।
ਆ ਨੋਟ ਗਿਣੋ, ਨੋਟ ਗਿਣੋ।
ਨੋਟ ਗਿਣੋਗੇ ਜੀ।
ਡਾਕਟਰ ਸਾਹਿਬ, ਗੱਲ ਤੁਹਾਡੀ
ਬਿਲਕੁਲ।
ਹਾਂ
ਸਹੀ ਆ ਇਹ, ਪਰ ਇਹ ਵੀ ਦੱਸੋ ਹੁਣ ਅਸੀਂ ਜੇ ਇਹ ਸਾਰੇ ਕੰਮ ਕਰਨੇ ਆ, ਆਮ ਬਾਸਮਤੀ ਅਸੀਂ ਬੀਜਦੇ ਆ
ਹਾਂਜੀ,
ਹੂੰ
ਤੇ ਜ਼ਹਿਰ ਮੁਕਤ ਬਾਸਮਤੀ, ਇਹਨਾਂ ਦੀਆਂ ਕਿਸਮਾਂ 'ਚ ਵੀ ਕੋਈ ਫਰਕ ਹੈ? ਕਿਹੜੀ ਕਿਸਮ ਆ ਜਿਹੜੀ ਜ਼ਹਿਰ ਮੁਕਤ ਬਾਸਮਤੀ ਵਾਸਤੇ ਅਸੀਂ ਬੀਜਣੀ ਆ ਤੇ ਕਿਹੜੀ ਦੂਜੇ ਵਾਸਤੇ? ਜਿਹੜੀ ਅਸੀਂ ਬੀਜਦੇ ਆ ਉਹ ਤੇ ਬੀਜਦੇ ਹੀ ਆ।
ਹੂੰ
ਇਹਦੇ ਵਿੱਚ ਮਿੱਠਾ ਸਿੰਘ ਜੀ ਇਸ ਤਰ੍ਹਾਂ ਹੈ ਭਈ ਜਿਹੜੀ ਜ਼ਹਿਰ ਮੁਕਤ ਬਾਸਮਤੀ ਕਰਨੀ ਹੈ ਨਾ, ਉਹ ਸਾਡੀਆਂ ਉਹ ਕਿਸਮਾਂ ਨੇ ਜਿਨ੍ਹਾਂ ਦੇ ਵਿੱਚੋਂ ਥੋੜ੍ਹੀ ਬਹੁਤੀ ਖੁਸ਼ਬੂ ਆਉਂਦੀ ਆ, ਉਹ ਜਿਹੜੀਆਂ ਨਿਰਯਾਤ ਹੁੰਦੀਆਂ ਸਾਡੀਆਂ, ਉਹਦੇ ਵਿੱਚ ਜਿਹੜੀਆਂ ਕਿਸਮਾਂ ਨੇ ਮੇਨ ਸਾਡੀ ਬੜੀ ਪੰਜਾਬ ਦੀ ਪ੍ਰਚਲਿਤ ਆ, ਹਰ ਮੇਰੇ ਕਿਸਾਨ ਵੀਰ ਦੇ ਜ਼ਬਾਨ ਤੇ ਚੜ੍ਹੀ ਆ, ਪੂਸਾ 1121, ਖੁਸ਼ਬੂ ਵੀ ਆ ਦੀ,
ਹੂੰ ਆਹਾ, ਹੂੰ
ਹੂੰ
ਸਮੇਂ ਅਨੁਸਾਰ ਬੀਜੀ ਜਾਵੇ। ਦੂਜੇ ਨੰਬਰ ਤੇ ਸਾਡੇ ਕਿਸਾਨ ਆ, ਸਰਕਾਰ ਵੀ ਆਂਦੀ ਆ ਵੀ 1509 ਵੈਰਾਈਟੀ ਆ, ਇਹਨੂੰ ਬੀਜੋ, ਥੋੜ੍ਹਾ ਸਮਾਂ ਲੈਂਦੀ ਆ ਪੱਕਣ ਵਿੱਚ, ਬਹੁਤੀ ਅਗੇਤਰੀ ਇਹਨੂੰ ਬੀਜਣ ਦੀ ਜ਼ਿਆਦਾ ਲੋੜ ਨਹੀਂ।
ਹੂੰ
ਬਾਕੀ ਇੱਕ ਪਾਕਿਸਤਾਨੀ ਬਾਸਮਤੀ ਤੁਸੀਂ ਸੁਣੀ ਹੋਣੀ ਪਹਿਲੋਂ, ਖੁਸ਼ਬੂ ਹੀ ਉੱਤੋਂ ਚੱਲੀ ਆ, ਉਹ ਵੈਰਾਈਟੀ ਦੇ ਨਾਲ ਸਾਡੀ ਯੂਨੀਵਰਸਿਟੀ ਨੇ ਵੈਰਾਈਟੀ ਕੱਢੀ 386।
ਹਾਂ, 386 ਹੈ ਹੈ ਹੈ।
ਹਾਂਜੀ, ਪਰ ਕਿਸਾਨ ਵੀਰਾਂ ਨੇ ਸਾਡੇ ਥੋੜ੍ਹਾ ਜਿਹਾ ਇਸ ਕਰਕੇ ਬੀਜਣੀ ਘੱਟ ਕਰਤੀ ਵੀ ਉਹਦਾ ਥੋੜ੍ਹਾ ਜਿਹਾ ਝਾੜ ਘੱਟ ਸੀ, ਉਹ ਚੋਂ ਝਾੜ ਘੱਟ ਨਿਕਲਦਾ ਸੀ।
ਅੱਛਾ,
ਲੇਕਿਨ ਨਿਰਯਾਤ ਉਹ ਹੁੰਦੀ ਆ ਜਿਹੜੀ ਨਿਰਯਾਤ ਕਰਨੀ ਆ।
ਹਾਂ
ਇੱਕ 370 ਕਿਸਮ ਆ ਸਾਡੇ ਕੋਲ, ਇੱਕ ਸਾਡੇ ਕੋਲ ਪੂਸਾ 17-18 ਵੈਰਾਈਟੀ ਆ ਜੀ, 1847।
ਜੀ ਜੀ, ਹਾਂ ਹਾਂ,
ਇਹ ਸਾਰੀਆਂ ਵੈਰਾਈਟੀਆਂ ਜਿਹੜੀਆਂ ਨਾ ਇਹ ਨਿਰਯਾਤ ਕਰਨ ਵਾਸਤੇ ਬੀਜੀਆਂ ਜਾ ਸਕਦੀਆਂ ਤੇ ਜੇ ਵਧੀਆ ਤਰੀਕੇ ਨਾਲ।
ਕਿਆ ਬਾਤ।
ਬਾਕੀ ਬਾਸਮਤੀ ਦੀ ਜੇ ਕਿਸਮਾਂ ਦੇ ਵੱਲ ਜਾਓ ਨਾ, ਕੁੱਲ ਟੋਟਲ ਸਾਡੇ ਪੰਜਾਬ ਵਿੱਚ ਤੇ 6000 ਕਿਸਮ ਜੇ ਬਾਸਮਤੀ ਦੀ ਕੁੱਲ ਟੋਟਲ ਲਾ ਲਈਏ, ਪਰ ਪੈਸਾ ਵੀ ਚੰਗਾ।
ਉਹ ਤੇ ਬਹੁਤ ਆ, ਪਰ ਆਪਾਂ ਤੇ ਉਹਨਾਂ ਵੱਲ ਹੀ ਜਾਈਏ ਨਾ ਜਿਹੜੀ ਚੀਜ਼ ਵੀ ਚੰਗੀ ਹੋਵੇ ਤੇ ਪੈਸਾ ਵੀ ਚੰਗਾ ਮਿਲੇ।
ਬਿਲਕੁਲ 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 ਬਿਲਕੁਲ।
ਇਸ ਕਰਕੇ ਅਸੀਂ ਕਿਸਾਨ ਵੀਰਾਂ ਨੂੰ ਆਖਦੇ ਆ ਵੀ ਇਹਨਾਂ ਵੈਰਾਈਟੀਆਂ ਚੋਂ ਕੋਈ ਵੈਰਾਈਟੀ ਚੁਣ ਲਓ,
ਹਾਂ,
ਹੂੰ
ਉਹਨੂੰ ਵਧੀਆ ਤਰੀਕੇ ਨਾਲ ਬੀਜੋ ਜੇ ਤੁਸੀਂ ਜ਼ਿਆਦਾ ਮੁਨਾਫਾ ਵਧੀਆ ਤਰੀਕੇ ਦਾ ਲੈਣਾ। ਤੇ ਇੱਕ ਗੱਲ ਦੂਸਰੀ ਆ ਵੀ ਵਧੀਆ ਸਾਨੂੰ ਮੁਨਾਫਾ ਤੇ ਦਿੰਦੀ ਆ, ਬਿਲਕੁਲ ਵਧੀਆ ਦਿੰਦੀ ਆ।
ਹੂੰ
ਦੂਜਾ ਵੀ ਸਾਡੀਆਂ ਕਈ ਚੀਜ਼ਾਂ ਇੱਥੇ ਸਾਨੂੰ ਘੱਟ ਕਰਨੀਆਂ ਪੈਂਦੀਆਂ, ਖੇਚਲਾਂ ਘੱਟ ਲੈਂਦੀ ਆ ਬਾਸਮਤੀ ਦੂਜੀਆਂ ਨਾਲੋਂ, ਕਿਉਂਕਿ ਬਾਰਿਸ਼ਾਂ ਹੁੰਦੀਆਂ ਨੇ ਪਹਿਲੋਂ, ਪਰ ਜਦੋਂ ਬਾਰਿਸ਼ਾਂ ਹੁੰਦੀਆਂ ਅਸੀਂ ਇਹਨੂੰ ਲਗਭਗ 15 ਕੁ ਜੁਲਾਈ ਦੇ ਲਾਗੇ ਇਹਦੀ ਟਰਾਂਸਪਲਾਂਟ ਕਰਦੇ ਹਾਂ, ਪੁੱਟ ਕੇ ਪਨੀਰੀ ਲਾਉਂਦੇ ਹਾਂ,
ਹੂੰ ਹੂੰ ਹੂੰ
ਅੱਛਾ,
ਉਦੋਂ ਬਾਰਿਸ਼ਾਂ ਪੈਂਦੀਆਂ ਨੇ, ਕੋਈ ਪਾਣੀ ਦਾ ਸਾਨੂੰ ਫਿਕਰ ਨਹੀਂ।
ਹੂੰ,
ਜੇ ਆਪਾਂ ਝੋਨਾ ਬੀਜਦੇ ਹਾਂ ਤੇ ਉਹਦੇ ਵਾਸਤੇ ਕਿੰਨਾ, ਤੇ ਬਾਕੀ ਜੇ ਬਾਸਮਤੀ ਸਾਡੀ ਬਾਹਰ ਜਾਂਦੀ ਆ ਤੇ ਉਹ ਸਮਝ ਲਓ ਵੀ ਵੱਧ ਪੈਸੇ ਵੱਧ ਮੁਨਾਫਾ ਦਿੰਦੀ।
ਬਹੁਤ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਛਾ ਡਾਕਟਰ ਕਾਹਲੋਂ ਜੀ, ਗੱਲ ਇਹ ਹੈ ਵੀ ਬਾਸਮਤੀ ਬੜੇ ਲੰਬੇ ਸਮੇਂ ਤੋਂ ਸਾਡਾ ਪੰਜਾਬ ਬੀਜਦਾ ਆ ਰਿਹਾ, ਸਾਡੇ ਕਿਸਾਨ ਬੜੇ ਉੱਦਮੀ ਨੇ, ਝੋਨਾ ਵੀ ਬੀਜਦੇ ਆ ਰਹੇ ਆ, ਪਰ ਉਹਨਾਂ ਨੂੰ ਇਹ ਥੋੜ੍ਹਾ ਜਿਹਾ ਲੱਗਦਾ ਵੀ ਕੀੜੇ ਮਕੌੜੇ ਬਹੁਤ ਜ਼ਿਆਦਾ ਹੁਣ ਆਉਣ ਲੱਗ ਗਏ ਨੇ, ਕਿਉਂਕਿ ਸਾਡੀ ਗਲਤੀ ਹੈ ਕਿਤੇ ਸ਼ਾਇਦ ਵੀ ਇੰਨੀਆਂ ਕੁ ਸਪਰੇਆਂ ਕਰਨ ਲੱਗ ਗਏ, ਕੀੜੇ ਉਹ ਦਵਾਈ ਖਾਣ ਦੇ ਆਦੀ ਹੋ ਗਏ ਨੇ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਸੋ ਬਾਸਮਤੀ 'ਤੇ ਫਿਰ ਹੁਣ ਪਿਛਲੇ ਕੁਝ ਕੁ ਸਾਲਾਂ ਤੋਂ ਪੰਜਾਬ ਸਰਕਾਰ ਨੇ ਮੈਨੂੰ ਲੱਗਦਾ ਰੋਕ ਲਾਈ ਹੈ ਵੀ ਆਹ ਦਵਾਈਆਂ ਆਪਾਂ ਬੈਨ ਕਰ ਦਈਏ ਤਾਂ ਬਾਸਮਤੀ ਸਾਡੀ ਐਕਸਪੋਰਟ ਵਧੀਆ ਢੰਗ ਨਾਲ ਹੋ ਸਕਦੀ ਹੈ। ਸੋ ਕਿਹੜੀਆਂ-ਕਿਹੜੀਆਂ ਦਵਾਈਆਂ ਨੇ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਇਹਦੇ ਬਾਰੇ ਚੌਹਾਨ ਸਾਹਿਬ ਇਸ ਤਰ੍ਹਾਂ, ਜਿਹੜੀਆਂ ਕੁੱਲ ਟੋਟਲ ਬੈਂਡ ਦਵਾਈਆਂ ਨੇ ਜਿਹੜੀਆਂ ਬਾਸਮਤੀ ਤੇ ਬੈਂਡ ਹੋਈਆਂ ਵਰਲਡ ਲੈਵਲ ਤੇ, ਉਹ ਤੇ
ਹੂੰ,
ਹੂੰ
22 ਦਵਾਈਆਂ ਨੇ।
ਅੱਛਾ ਜੀ,
ਪਰ ਉਹਦੇ ਵਿੱਚੋਂ ਜਿਹੜੀਆਂ ਜ਼ਿਆਦਾ ਵਰਤੀਆਂ ਜਾਂਦੀਆਂ ਉਹਦੇ ਵਿੱਚੋਂ 22 ਚੋਂ ਪਹਿਲਾਂ ਹੀ ਕੁਝ ਬੈਨ ਨੇ,
ਹੂੰ
ਅੱਛਾ।
ਪਰ ਸਾਡੇ ਪੰਜਾਬ ਵਿੱਚ ਚੋਂ 10 ਟੈਕਨੀਕਲ ਆ ਜਿਹੜੇ ਆਪਾਂ ਬੈਨ ਕੀਤੇ ਆ ਮੁੱਖ ਤੌਰ ਤੇ।
ਹੂੰ ਹੂੰ ਹੂੰ
ਹੂੰ
ਉਹਦੇ ਵਿੱਚੋਂ ਇੱਕ ਬਹੁਤ ਹੀ ਚਿੱਟੀ ਮੱਖੀ, ਜਿਹਨੂੰ ਆਂਹਦੇ ਚਿੱਟਾ ਮੱਛਰ ਵੀ ਕਹਿ ਦਿੰਦੇ ਆ,
ਹੂੰ ਹੂੰ ਹੂੰ
ਹੂੰ
ਉਹਦੇ ਤੇ ਆਪਾਂ ਯੂਜ਼ ਕਰ ਦਿੰਦੇ ਐਸੀਫੇਟ ਇੱਕ ਸਾਲਟ,
ਹੂੰ।
ਕਰਦੇ ਸੀ।
ਉਹ ਬੜਾ ਮਤਲਬ ਉਹਦਾ ਰੈਜ਼ੀਡਿਊਲ ਇਫੈਕਟ ਵੀ ਬੜਾ ਜ਼ਿਆਦਾ ਆਉਂਦਾ ਸੀ।
ਹੂੰ
ਇੱਕ ਤੇ ਉਹਦੇ ਤੇ ਬੈਨ ਲਾਇਆ ਪਹਿਲੇ ਨੰਬਰ ਤੇ।
ਦੂਜੇ ਨੰਬਰ ਦੀ ਗੱਲ ਆਪਾਂ ਡਾਕਟਰ ਸਾਹਿਬ ਕਰਦੇ ਹਾਂ, ਫੋਨ ਆ ਗਿਆ ਇੱਕ, ਸੁਣ ਲਈਏ।
ਓਕੇ,
ਹਾਂਜੀ ਸੱਜਣਾ ਦਾ।
ਸੁਣੋ ਜੀ ਸੁਣੋ।
ਹੈਲੋ ਜੀ,
ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਬੋਲਦਾ ਜੀ। ਤੇ ਸਰ, ਤੁਸੀਂ ਕਹਿੰਦੇ ਜ਼ਹਿਰ ਮੁਕਤ ਝੋਨਾ, ਝੋਨਾ ਜ਼ਹਿਰ ਤੋਂ ਬਿਨਾਂ ਹੁੰਦਾ ਹੀ ਨਹੀਂ ਜੀ। ਬਾਸਮਤੀ ਜਾਂ ਕੋਈ ਮੁੱਛਲ ਹੈ 1121 ਹੈ, ਕੋਈ 1692।
ਨਹੀਂ, ਝੋਨਾ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ, ਹੁੰਦਾ ਹੈ ਕਿ ਨਹੀਂ ਹੁੰਦਾ?
ਨਹੀਂ ਇਹਨਾਂ ਦਾ ਮਤਲਬ ਕਹਿਣ ਦਾ ਮੈਂ ਸੁਣ ਲਈ ਗੱਲ, ਜਵਾਬ ਇਹਨਾਂ ਦਾ ਮੈਂ ਦਿੰਦਾ ਜੀ।
ਵੀ ਕੋਈ ਵੀ ਚੀਜ਼ ਆ ਜਿਹੜੀ ਦੋਨਾਂ ਚੋਂ ਨਹੀਂ ਹੁੰਦੀ।
ਇਹਨਾਂ ਨੇ ਮੈਨੂੰ ਕਿਹਾ ਜੀ, ਆਪਾਂ ਨੂੰ ਕੁਐਸਚਨ ਕੀਤਾ ਵੀ ਝੋਨਾ ਹੋਵੇ ਜਾਂ ਹੋਏ ਬਾਸਮਤੀ, ਇਹ
ਹਾਂਜੀ ਡਾਕਟਰ ਸਾਹਿਬ, ਬਿਲਕੁਲ
ਅੱਛਾ ਅੱਛਾ
ਤੋਂ ਹੁੰਦੇ ਹੀ ਨਹੀਂ, ਉਹ ਇਹ ਕਹਿੰਦੇ ਆ।
ਜ਼ਹਿਰ ਤੋਂ ਬਗੈਰ ਨਹੀਂ ਹੁੰਦੀ।
ਅੱਛਾ,
ਹੂੰ
ਉਦੋਂ ਮਿੱਠਾ ਸਿੰਘ ਜੀ ਜਾਂ ਉਹਨਾਂ ਨੂੰ ਮੈਂ ਕਹਿ ਰਿਹਾ, ਉਦੋਂ ਜ਼ਹਿਰ ਤੋਂ ਬਗੈਰ ਨਹੀਂ ਹੁੰਦੀ ਜਦੋਂ ਤੁਸੀਂ ਇਸ ਫਸਲ ਨੂੰ ਟਾਈਮੋਂ ਬਟਾਈਮ ਬੀਜਦੇ ਹੋ,
ਹੂੰ
ਹਾਂ, ਗਾੜੀ ਪਿਛਾੜੀ ਹੋ ਜਾਂਦੇ ਆ।
ਗਾੜੀ ਪਿਛਾੜੀ ਹੋ ਜਾ। ਹੁਣ ਸਾਡਾ ਜਦੋਂ ਦਾ Sub Vital Soil Preservation Act 2009 ਬਣਿਆ ਜੀ, ਆਪਾਂ ਸਭ ਤੋਂ ਪਹਿਲਾਂ ਝੋਨਾ ਬੀਜ ਦਿੰਦੇ ਸੀ।
ਹਾਂ
ਝੋਨਾ ਬੀਜ ਕੇ ਕੀ ਹੁੰਦਾ ਸੀ, ਜਿਹੜੇ ਝੋਨੇ ਤੇ ਕੀੜੇ ਮਕੌੜੇ ਬਣਦੇ ਸੀ
ਹਾਂ
ਹੂੰ
ਉਹ ਮੁੜ ਕੇ ਪਲਦੇ ਸੀ, ਜਦੋਂ ਅਡਲਟ ਹੁੰਦੇ ਸੀ, ਜਦੋਂ ਨਾ ਆਂਡੇ ਦੇਣੇ ਹੁੰਦੇ ਸੀ, ਉਦੋਂ ਉਦੋਂ ਬਾਸਮਤੀ ਤੇ ਆ ਜਾਂਦੇ ਸੀ।
ਹਾਂ
ਬਾਸਮਤੀ ਨੂੰ ਪੱਤਾ ਲਪੇਟ ਵੀ ਬੜੀ ਪੈਣੀ ਤੇ ਬਾਸਮਤੀ ਨੂੰ ਤਣੇ ਦਾ ਗੜੂਵਾ ਵੀ ਬੜਾ ਲੱਗਣਾ। ਤੁਸੀਂ ਅੱਜ ਇੱਕ ਗੱਲ ਵੇਖ ਲਿਓ ਜਿਹੜੀ ਸਸੀ ਵੇਖਣ ਵਿੱਚ ਆਈ ਆ ਚੌਹਾਨ ਸਾਹਿਬ, ਤਣੇ ਦਾ ਗੜੂਵਾ ਬਹੁਤ ਜ਼ਿਆਦਾ ਬਾਹਰ ਘਟ ਗਿਆ ਜੀ।
ਹਾਂ
ਅਸੀਂ ਫੀਲਡ ਵਿੱਚ ਰਹਿੰਦੇ, ਸਾਨੂੰ ਪਤਾ। ਕਾਰਨ ਕੀ ਸੀ ਵੀ ਅਸੀਂ ਬਾਸਮਤੀ ਦਾ ਸਮਾਂ ਤੈਅ ਕਰਤਾ ਵੀ ਇਹਨੂੰ ਇਦੋਂ ਬੀਜਣਾ।
ਹੂੰ
ਜਦੋਂ ਬਾਸਮਤੀ ਨੂੰ ਅਗੇਤਰੀ ਬੀਜੋਗੇ, ਬਾਸਮਤੀ ਦੇ ਉੱਤੇ ਬਿਮਾਰੀਆਂ ਵੀ ਆਉਣਗੀਆਂ ਤੇ ਬਾਸਮਤੀ ਦੇ ਉੱਤੇ ਕੀੜੇ ਮਕੌੜੇ ਵੀ ਆਉਣਗੇ।
ਕੀੜੇ ਵੀ ਆਉਣਗੇ। ਹੂੰ
ਹਾਂ,
ਬਾਸਮਤੀ ਦਾ ਸਹੀ ਸਮਾਂ 15 ਜੁਲਾਈ, 15 ਜੁਲਾਈ ਤੋਂ ਬਾਅਦ ਬੀਜ ਦਿਓ, 10-15 ਦਿਨਾਂ ਦੇ ਵਿੱਚ ਕੰਪਲੀਟ ਕਰ ਦਿਓ।
ਕਿਆ ਬਾਤ।
ਉਹੋ ਜਿਹੀ ਬਾਸਮਤੀ ਤੁਹਾਡੀ ਕਿਤੇ ਨਹੀਂ ਹੋਏਗੀ, ਖੁਸ਼ਬੂ ਵੀ ਆਏਗੀ ਉਹਦੇ 'ਚ, ਕੀੜੇ ਮਕੌੜਿਆਂ ਦਾ ਹਮਲਾ ਵੀ ਘੱਟ ਹੋਏਗਾ।
ਇਹੋ ਹੀ ਡਾਕਟਰ ਸਾਹਿਬ, ਇਹੋ ਹੀ ਮੁਗਾਲਤਾ ਆ ਸਾਡੇ ਕਿਸਾਨ ਵੀਰਾਂ ਦੇ ਵਿੱਚ ਵੀ
ਬਿਲਕੁਲ ਜੀ, ਬਿਲਕੁਲ। ਹਾਂ, ਅੱਛਾ ਜੀ।
ਹਾਂਜੀ ਹਾਂਜੀ ਹਾਂਜੀ
ਇਹ ਜ਼ਹਿਰਾਂ ਤੋਂ ਬਿਨਾਂ ਹੁੰਦੇ ਹੀ ਨਹੀਂ।
ਹਾਂ, ਨਹੀਂ ਨਹੀਂ।
ਹਾਂਜੀ ਹਾਂਜੀ, ਨਹੀਂ ਉਹ ਨਹੀਂ ਗੱਲ, ਮੈਂ ਨਹੀਂ ਸਹਿਮਤ,
ਅੱਛਾ ਡਾਕਟਰ ਸਾਹਿਬ, ਆਪਾਂ
ਹਾਂ
ਮੈਂ ਸਹਿਮਤ ਨਹੀਂ।
ਗੱਲ ਕਰ ਰਹੇ ਸੀ
ਹਾਂਜੀ
ਹਾਂ, ਇੱਕ ਦਵਾਈ ਤੁਸੀਂ ਦੱਸੀ,
ਪਾਬੰਦੀਸ਼ੁਦਾ ਦਵਾਈਆਂ ਦੀ, ਐਸੀਫੇਟ ਦੱਸੀ ਜੀ ਇਹਨਾਂ ਨੇ ਜੀ।
ਹਾਂਜੀ, ਐਸੀਫੇਟ ਜਦੋਂ ਕੋਈ ਚਿੱਟੀ ਮੱਖੀ ਵਾਸਤੇ ਇਹ ਨਾ ਬਹੁਤ ਯੂਜ਼ ਕਰਦੇ ਸੀ ਜ਼ਿਆਦਾ ਪਹਿਲੋਂ, ਨਰਮੇ ਤੇ ਵੀ ਯੂਜ਼ ਹੁੰਦੀ, ਚਲੋ ਬਾਸਮਤੀ ਤੇ ਜ਼ਰੂਰ ਹੋਣੀ, ਸਾਡੇ ਬਾਸਮਤੀ ਤੇ
ਹਾਂ ਦੂਜੀ।
ਬਹੁਤੀਆਂ ਫਸਲਾਂ ਤੇ ਹੁੰਦੀ ਸੀ ਜੀ।
ਕਰਦੇ ਹਾਂ ਜੀ।
ਹਾਂਜੀ, ਨਰਮੇ ਤੇ ਵੀ ਹੁੰਦੀ।
ਇੱਕ ਉਹਦਾ ਬੜਾ ਰੈਜ਼ੀਡੂਅਲ ਇਫੈਕਟ ਆਉਂਦਾ ਸੀ, ਕਿਉਂਕਿ ਬਾਹਰਲੇ ਜਿਹੜੇ 1-1 ml ਦਾ ਹਜ਼ਾਰਵਾਂ ਹਿੱਸਾ ਤੱਕ ਵੀ ਵਹਿੰਦੇ ਆ, ਉਹਦਾ ਹਜ਼ਾਰਵਾਂ ਹਿੱਸਾ ਜੇ।
ਜੀ ਜੀ।
ਫਿਰ ਦੂਸਰੀ ਦਵਾਈ ਜਿਹੜੀ ਆ ਉਹ ਆਪਾਂ ਚਲੋ ਮੋਨੋਕ੍ਰੋਟੋਫਾਸ ਪਹਿਲਾਂ ਹੀ ਬੈਨ ਕਰਤੀ ਇਹਨਾਂ ਨੇ, ਕਲੋਰੋਪੈਰੀਫਾਸ ਦਵਾਈ ਆ ਗਈ, ਫਿਰ ਉਹਦੀ ਸਪਰੇਅ ਅਸੀਂ ਬੜੀ ਕਰਨੀ, ਜੇ ਟਿੱਡਾ ਪੈਣਾ ਉਹ 'ਤੇ ਵੀ ਕਲੋਰੋਪੈਰੀਫਾਸ ਕਰਤੀ, ਉਹਦਾ ਵੀ ਫਿਰ ਆਪਾਂ ਕਰਦੇ ਪਤਾ ਕੀ ਆ, ਜੋ ਅਸੀਂ ਯੂਨੀਵਰਸਿਟੀ ਵੱਲੋਂ ਮਾਪਦੰਡ ਨੇ ਸਾਡੀਆਂ ਦਵਾਈਆਂ ਦੇ, ਅਸੀਂ ਉਹ ਨਹੀਂ ਵਰਤਦੇ। ਅਸੀਂ ਕਿਸਾਨ ਵੀਰ ਆ ਵੀ ਅਸੀਂ ਉਸ ਤੋਂ ਲਗਭਗ ਦੂਣੀ ਮਾਤਰਾ ਵਰਤਦੇ ਹਾਂ, ਕਿਉਂਕਿ ਮੈਂ ਫੀਲਡ ਵਿੱਚ ਕੰਮ ਕਰਦਾ ਮਿੱਠਾ ਸਿੰਘ ਜੀ, ਮੈਨੂੰ ਇਸ ਗੱਲ ਦਾ ਪਤਾ।
ਹੂੰ
ਹੂੰ
ਆਪਾਂ ਦਵਾਈਆਂ ਦੀ ਵਰਤੋਂ ਤਾਂ ਕਰਦੇ ਹਾਂ, ਇੱਕ ਤੇ ਮੈਂ ਇਹ ਗੱਲ ਆ ਸਿੰਥੈਟਿਕ ਪੈਰੀਥਰੋਇਡ
ਹੂੰ
ਹੂੰ
ਜਿਹੜੀਆਂ ਬਿਲਕੁਲ ਜਿਸ ਤਰ੍ਹਾਂ ਕਹਿ ਲਓ ਸਾਈਪਰਮੈਥਰਿਨ ਹੋ ਗਈ, ਇਹ ਦਵਾਈਆਂ ਡੈਲਟਰਾਮੈਥਰਿਨ ਹੋ ਗਈ, ਇਹ ਦਵਾਈਆਂ ਆਪਾਂ ਨੂੰ ਯੂਜ਼ ਨਹੀਂ ਕਰਨੀਆਂ ਚਾਹੀਦੀਆਂ।
ਸਾਈਪਰਮੈਥਰਿਨ ਸੀ ਜੀ। ਹਾਂਜੀ ਹਾਂਜੀ ਹਾਂਜੀ।
ਜੀ।
ਜਦੋਂ ਪਹਿਲੀ ਦਵਾਈ ਇੱਕ ਸਪਰੇਅ ਕਰਤੀ, ਤੁਹਾਡੇ ਕੀੜੇ ਮਕੌੜੇ ਆਉਣੇ ਹੀ ਆਉਣੇ ਆ।
ਹੂੰ
ਜਦੋਂ ਵੀ ਸਾਈਪਰ ਪਹਿਲੋਂ ਆਪਾਂ ਕਰਤੀ, ਇਹਨੂੰ ਕੋਈ ਵੀ ਸਿੰਥੈਟਿਕ ਪੈਰੀਥਰੋਇਡ ਜਿਹੜੀਆਂ ਨੇ ਇਹ ਪਹਿਲੋਂ ਨਹੀਂ ਵਰਤਣੀਆਂ, ਕਿਉਂਕਿ ਕਿਸਾਨ ਵੀਰ ਅਸੀਂ ਮੇਲਿਆਂ 'ਚ ਵੀ ਉਹਨਾਂ ਨੂੰ ਵੀ ਦੱਸਦੇ ਹਾਂ, ਕਿਉਂਕਿ ਤੁਹਾਨੂੰ ਜਿਹੜੀ ਮੈਂ ਗੱਲ ਦੱਸ ਰਿਹਾ ਉਹ ਕਿਸਾਨ ਵੀਰ ਦਾ ਜਿਹੜਾ ਕੁਐਸਚਨ ਉਹ ਵਿੱਚ ਹੀ ਆ ਜਾਏਗਾ ਇਹਦੇ ਵਿੱਚ।
ਹੂੰ
ਹੂੰ ਹੂੰ
ਦੂਜੀ ਗੱਲ ਆ, ਉਹਨਾਂ ਦਵਾਈਆਂ ਤੇ ਅਸੀਂ ਇਸ ਕਰਕੇ ਬੈਨ ਕੀਤਾ। ਫਿਰ ਉਹਦੇ ਵਿੱਚ ਇੱਕ ਆਪਾਂ ਬਵਿਸਟਨ ਦਵਾਈ ਆ, ਕਾਰਬਾਡਿਜ਼ਮ, ਬੜੀ ਲੋਕਾਂ ਦੇ ਮੂੰਹ ਤੇ ਚੜਿਆ ਕਾਰਬਾਡਿਜ਼ਮ ਸਾਲ, ਜਿਹੜੀ ਕੋਈ ਦਵਾਈ ਪਾ ਦਿਓ ਜੀ ਉੱਤੇ, ਲੇਕਿਨ ਉਹਦਾ ਰੈਜ਼ੀਡੂਅਲ ਇਫੈਕਟ ਜਿੰਨੀਆਂ ਸਿਸਟੈਮਿਕ ਦਵਾਈਆਂ ਨੇ, ਜਿਹੜੀਆਂ ਸਿਸਟੈਮਿਕ ਆਪਾਂ ਉਹਨਾਂ ਨੂੰ ਆਨੇ ਆ, ਜਿਹੜੀਆਂ ਦਵਾਈਆਂ ਜਜ਼ਬ ਹੋ ਜਾਂਦੀਆਂ ਵਿੱਚ ਬੂਟੇ ਦੇ, ਪੱਤਿਆਂ ਅੰਦਰ ਚਲ ਜਾਂਦੀਆਂ, ਤੇ ਜਦੋਂ ਕੋਈ ਕੀੜਾ ਮਕੌੜਾ ਨੂੰ ਖਾਂਦਾ ਚੌਹਾਨ ਸਾਹਿਬ, ਉਦੋਂ ਫਿਰ ਅਸਰ ਕਰਦੀਆਂ, ਮਾਰਦਾ, ਉਹ ਫਿਰ ਉਹਦੇ ਵਿੱਚ ਉਹਦਾ ਜ਼ਿਆਦਾ ਰੈਜ਼ੀਡੂਅਲ ਇਫੈਕਟ ਇਹਨਾਂ ਦਵਾਈਆਂ ਦਾ ਰਹਿੰਦਾ।
ਹੂੰ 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 ਹੂੰ
ਇਸ ਕਰਕੇ ਪ੍ਰੋਫੀਨੋਫਾਸ ਦਵਾਈ ਆ, ਉਹ ਵੀ ਆਪਾਂ ਇੱਥੇ ਬੜੀ ਯੂਜ਼ ਕਰਦੇ ਆ।
ਹੂੰ
ਇੱਕ ਆਪਣੀ ਡੈਲਟਾ ਮਾਈਥਰੀਨ ਵੀ ਜਿਹੜੀ ਆ, ਉਹ ਵੀ ਆਪਾਂ ਇੱਥੇ ਯੂਜ਼ ਕਰਦੇ ਆ। ਬੜੀਆਂ ਤੇ ਟ੍ਰਾਈਓਫਾਸ ਇੱਕ, ਸਾਰੀਆਂ ਦਾ ਹੀ ਰੈਜ਼ੀਡੂਅਲ ਇਫੈਕਟ ਬਹੁਤ ਆ।
ਹੂੰ
ਵੀ ਇਹ ਨਹੀਂ ਕਰਨੀਆਂ ਚਾਹੀਦੀਆਂ।
ਇਹ ਨਹੀਂ ਕਰਨੀਆਂ ਚਾਹੀਦੀਆਂ। 10 ਦਵਾਈਆਂ ਜਿਹੜੀਆਂ ਪਾਬੰਦੀਸ਼ੁਦਾ ਨੇ, ਉਹ ਅਸੀਂ ਹਰ ਇੱਕ ਦੁਕਾਨ ਤੇ ਉਹਦਾ ਪੋਸਟਰ ਲਾਇਆ ਵੀ ਇਹ ਪਾਬੰਦੀਸ਼ੁਦਾ, ਹਾਂਜੀ ਪੜ੍ਹੋ,
ਹਾਂ, ਪੋਸਟਰ ਲੱਗਾ ਉੱਥੇ, ਪੜ੍ਹੋ, ਮਿਲਾਓ। ਤੇ ਅੱਛਾ ਡਾਕਟਰ ਸਾਹਿਬ, ਇਹ ਤੇ ਤੁਸੀਂ ਦੱਸਤਾ ਵੀ ਇਹ ਜੇ ਅਸੀਂ ਨਿਰਯਾਤ ਪੱਧਰ ਦੀ ਬਾਸਮਤੀ ਬੀਜਣੀ ਹੈ ਤੇ ਇਹ ਦਵਾਈਆਂ ਇਸਤੇਮਾਲ ਨਹੀਂ ਕਰਨੀਆਂ,
ਨਹੀਂ ਕਰਨੀਆਂ।
ਨਹੀਂ ਕਰਨੀਆਂ। ਹਾਂਜੀ
ਪਰ ਹੁਣ ਇਹ ਕੀੜੇ ਮਕੌੜਿਆਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਬਾਸਮਤੀ ਇਹਨਾਂ ਨੇ ਬਾਹਰ ਭੇਜਣੀ ਆ, ਉਹ ਤੇ ਆ ਹੀ ਜਾਂਦੇ ਆ।
ਹਾਂਜੀ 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 ਬਿਲਕੁਲ ਬਿਲਕੁਲ।
ਹਾਂ
ਤੇ ਅਸੀਂ ਫਿਰ ਦਵਾਈਆਂ ਇਹੋ ਜਿਹੀਆਂ ਕਿਹੜੀਆਂ ਆ ਜਿਹੜੀਆਂ ਵਰਤਣੀਆਂ ਆ?
ਹਾਂ
ਹਾਂਜੀ ਹਾਂਜੀ। ਵੇਖੋ, ਆਪਾਂ ਨਾ ਯੂਜ਼ ਕਰਦੇ ਹਾਂ ਕਈ ਵਾਰਾਂ ਪਰਟੀਲਾ ਕਲੋਰ ਦਵਾਈ, ਆਪਣੀ ਰਿਫੜ ਜਿਹਨੂੰ ਆਂਦੇ ਹੋ,
ਜੀ।
ਹੂੰ
ਉਹ ਆਪਾਂ ਦਵਾਈ ਯੂਜ਼ ਕਰਦੇ ਹਾਂ। ਉਹਦੀ ਥਾਂ ਤੇ ਤੁਸੀਂ ਜਿਹੜੀ ਆ ਕੋਈ ਉਹ ਫੰਗੀਸਾਈਡ ਆ, ਉਹਦੀ ਥਾਂ ਤੇ ਜਿਹੜੀ ਫੰਗੀਸਾਈਡ ਆ ਉਹ ਤੁਸੀਂ ਦੂਜੀ ਵੀ ਯੂਜ਼ ਕਰ ਸਕਦੇ, ਜਿਸ ਤਰ੍ਹਾਂ ਮੈਨਕੋਜੈਬ Z78 ਹੈ ਦਵਾਈ,
ਹਾਂ ਜੀ
ਅੱਛਾ ਜੀ।
ਉਹ ਕੰਟੈਕਟ ਆ।
ਜੀ,
ਹੂੰ
ਆਪਾਂ ਜ਼ਿਆਦਾ ਦਵਾਈਆਂ ਉਹ ਯੂਜ਼ ਕਰੀਏ ਵੀ ਜਿਹੜੀਆਂ ਕੰਟੈਕਟ ਹੋਣ, ਜਿਹੜੀਆਂ ਸਿਸਟੈਮਿਕ ਆ ਉਹਨਾਂ ਨੂੰ ਯੂਜ਼ ਨਾ ਕਰੋ।
ਹਾਂ,
ਵਿੱਚ ਨਾ ਜਜ਼ਬ ਹੋਣ, ਉੱਤੇ ਉੱਤੇ ਪੱਤੇ ਤੇ ਰਹਿਣ, ਕਹਿਣ ਦਾ ਭਾਵ ਲੱਗੀਆਂ ਰਹਿਣ ਉੱਤੇ।
ਹਾਂਜੀ ਹਾਂਜੀ ਹਾਂਜੀ। ਕਾਪਰ ਆਕਸੀਕਲੋਰਾਈਡ ਦਵਾਈ ਆ, ਕਾਪਰ ਆਕਸੀਕਲੋਰਾਈਡ ਆ, ਉਹ ਵੀ ਫੰਗੀਸਾਈਡ ਆ, ਉਹ ਤੁਸੀਂ ਯੂਜ਼ ਕਰੋ।
ਹੂੰ ਠੀਕ ਹੈ,
ਜਿਹੜੀ ਪ੍ਰੋਪੀਕੋਨਾਜ਼ੋਲ ਆ, ਉਹਦੀ ਥਾਂ ਤੇ ਦੂਜੀ ਹੈਕਸੀਕੋਨਾਜ਼ੋਲ ਆ, ਉਹ ਤੁਸੀਂ ਕਰੋ। ਕਿਉਂਕਿ ਜਿੱਥੇ ਅਸੀਂ ਇਹ ਦਵਾਈਆਂ ਪਾਬੰਦੀਸ਼ੁਦਾ ਲਾਈਆਂ ਨਾ ਚੌਹਾਨ ਸਾਹਿਬ ਤੇ ਮਿੱਠਾ ਸਿੰਘ ਜੀ, ਦੁਕਾਨਾਂ ਦੇ ਉੱਤੇ ਵੀ ਆਹ ਦਵਾਈਆਂ ਜ਼ਹਿਰਾਂ ਨਹੀਂ ਵਰਤਣੀਆਂ, ਨਾਲ ਦੀ ਨਾਲ ਤੁਸੀਂ ਵੇਖੋਗੇ ਸਾਰੇ ਪੰਜਾਬ 'ਚ ਲੱਗੇ ਪੋਸਟਰ, ਉਹਦੇ ਨਾਲ ਦੀ ਨਾਲ ਉਹ 10 ਦਵਾਈਆਂ ਵੀ ਲਿਖੀਆਂ ਆਪਾਂ ਜਿਹੜੀਆਂ ਇਹਦੀ ਥਾਂ ਤੇ ਵਰਤਣੀਆਂ ਵਾ,
ਵਰਤਣੀਆਂ
ਵਰਤਣੀਆਂ ਨੇ।
ਕਿਉਂਕਿ ਕਿਸਾਨ ਵਾਸਤੇ ਸਹੂਲਤ ਹੋ ਜੇ ਥੋੜ੍ਹੀ ਜੀ।
ਆ। ਇਹ ਚੰਗਾ ਕੀਤਾ ਤੁਸੀਂ, ਇਹ ਬਹੁਤ ਵਧੀਆ ਕੰਮ ਕੀਤਾ ਵੀ ਇੱਕ ਸਾਈਡ ਤੇ ਜਿਹੜੀਆਂ ਨਹੀਂ ਵਰਤਣੀਆਂ,
ਹਾਂ ਹਾਂਜੀ ਹਾਂਜੀ
ਹਾਂ, ਉਹ ਬੰਦਾ ਪੜ੍ਹ
ਦੂਜੀ ਸਾਈਡ ਤੇ ਜਿਹੜੀਆਂ ਵਰਤਣੀਆਂ।
ਵਰਤਣੀਆਂ, ਹਾਂਜੀ ਹਾਂਜੀ।
ਕੇ ਉਹੀ ਲੈ ਜਾਊਗਾ ਨਾ ਫਿਰ।
ਸੋਹਣੀ ਗੱਲ ਆ। ਵੈਸੇ ਵੀ ਆਪਾਂ ਚੌਹਾਨ ਸਾਹਿਬ ਨੇੜੇ ਦੇ ਕਿਸੇ ਵੀ ਖੇਤੀਬਾੜੀ ਦਫ਼ਤਰ 'ਚ ਜਾ ਕੇ ਸਲਾਹ ਲੈ ਸਕਦੇ।
ਹਾਂਜੀ ਹਾਂਜੀ, ਜਾ ਸਕਦੇ ਹਾਂ ਜੀ, ਜਾ ਸਕਦੇ ਹਾਂ, ਜਾ ਸਕਦੇ ਹਾਂ।
ਜੀ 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 ਜੀ।
ਅੱਛਾ, ਗੱਲ ਇਹ ਹੈ ਜੀ ਡਾਕਟਰ ਸਾਹਿਬ, ਸਮਾਂ ਤੁਸੀਂ ਦੱਸਿਆ ਸੀ ਕਿ 15 ਜੂਨ ਤੋਂ ਬਾਅਦ ਹੀ ਅਸੀਂ ਇਹਦੀ ਬਿਜਾਈ ਜਿਹੜੀ ਪਨੀਰੀ ਦੀ ਕਰਨੀ ਹੈ, ਹਨਾ?
ਪਨੀਰੀ, ਹਾਂਜੀ ਹਾਂਜੀ ਬਿਲਕੁਲ।
ਸੋ ਕਈ ਵਾਰੀ ਕਿਸਾਨ ਵੀਰ ਇਸ ਗੱਲ ਵੱਲ ਧਿਆਨ ਨਹੀਂ ਦਿੰਦੇ। ਥੋੜ੍ਹਾ ਜਿਹਾ ਇਹਦੀ ਸੰਬੰਧੀ ਸਾਨੂੰ ਦੁਬਾਰਾ ਦੱਸੋ ਕਿ ਇਹ ਕੀ ਕਿਉਂ ਇੰਨਾ ਜ਼ਰੂਰੀ ਹੈ ਵੀ ਆਪਾਂ ਸਮਾਂ ਜ਼ਰੂਰ ਸੁਚੇਤ ਹੋ ਜਾਣ ਤਾਂ ਕਿ।
ਵੀ ਸਾਡੇ ਜ਼ਿਮੀਂਦਾਰ ਸੁਚੇਤ ਹੋ ਜਾਣ ਇਸ ਗੱਲ ਤੋਂ।
ਇਹਦੇ ਵਿੱਚ ਇਹ ਆ ਜੀ, ਜਿਹੜੇ 15 ਜੂਨ ਤੋਂ ਪਹਿਲਾਂ ਬਾਸਮਤੀ ਦੀ ਪਨੀਰੀ ਨਹੀਂ ਬੀਜਣੀ, ਕਿਉਂਕਿ ਬਾਸਮਤੀ ਦੀ ਜਿਹੜੀ ਬਿਜਾਈ ਹੈ ਨਾ, ਟਰਾਂਸਪਲਾਂਟ ਪੁੱਟ ਕੇ ਆਪਾਂ ਖੇਤ ਵਿੱਚ ਲਾਉਂਦੇ ਆ, ਇਹ 25 ਤੋਂ 30 ਦਿਨ ਦੀ ਪਨੀਰੀ ਜਦੋਂ ਹੋ ਜਾਂਦੀ ਆ, ਪੁੱਟ ਕੇ ਆਪਾਂ ਉਹਨੂੰ ਖੇਤ 'ਚ ਲਾ ਦਿੰਦੇ ਆ।
ਹੂੰ ਹੂੰ
ਵਾਕਈ ਜੇ ਆਪਾਂ 15 ਜੂਨ ਨੂੰ ਬੀਜਾਂਗੇ ਤੇ ਸਾਡੀ 15 ਜੁਲਾਈ ਨੂੰ ਹੋ ਜਾਏਗੀ।
ਹੂੰ
ਹੁਣ ਉਹਦਾ ਵੀ ਇੱਕ ਕਾਰਨ ਆ, ਅਸੀਂ ਆਨੇ ਵੀ ਇਹਨੂੰ ਲੇਟ ਬੀਜੋ।
ਹਾਂ,
ਲੇਟ ਬੀਜਣ ਦਾ ਕਾਰਨ ਮੈਂ ਪਹਿਲੋਂ ਵੀ ਤੁਹਾਨੂੰ ਇੱਕ ਵਾਰ ਦੱਸਿਆ ਭਈ ਜੇ ਲੇਟ ਬੀਜਾਂਗੇ, ਇਹਨੂੰ ਜਿਹੋ ਜਿਹਾ ਮੌਸਮ ਪੱਕਣ ਵਾਸਤੇ ਚਾਹੀਦਾ, ਜੇ ਪਹਿਲੋਂ ਬੀਜਾਂਗੇ ਤੇ ਜਦੋਂ ਪੱਕਣ ਵਾਸਤੇ ਮੌਸਮ ਚਾਹੀਦਾ, ਦਿਨੇ ਗਰਮੀ ਤੇ ਰਾਤ ਨੂੰ ਠੰਡ,
ਹਾਂ, ਠੰਡ।
ਬਦਲਾਅ ਬਦਲਾਅ।
ਦਾਣੇ ਵਧੀਆ ਵੀ ਤਾਂ ਬਣਨੇ ਆ।
ਤੇ ਦਾਣੇ ਦੇ ਵਿੱਚ ਖੁਸ਼ਬੂ ਵੀ ਤਾਂ ਆਉਣੀ ਆ। ਬਾਸਮਤੀ ਬਾਸ਼ਨਾ ਦੀ ਮਤੀ, ਖੁਸ਼ਬੂ ਦੀ ਮਤੀ ਉਹਨੇ ਫੇਰ ਹੀ ਬਣਨਾ ਜੇ ਉਹਦੇ ਵਿੱਚ ਬਾਸ਼ਨਾ ਆਏਗੀ, ਤੇ ਬਾਸ਼ਨਾ ਤਾਂ ਹੀ ਆਏਗੀ ਜੇ ਬਾਸਮਤੀ ਅਸੀਂ 15 ਜੁਲਾਈ ਤੋਂ ਬਾਅਦ ਸਟਾਰਟ ਕਰਦੇ ਹਾਂ ਲਾਉਣੀ, ਕਿਉਂਕਿ 136 ਕੁ ਦਿਨ ਲਗਭਗ ਪੱਕਣ ਚ ਲੈਂਦੀ ਆ।
ਹਾਂ, ਲੈਂਦੀ ਹੈ, ਲੈਂਦੀ ਹੈ ਜੀ।
ਤੇ ਉਹਦੇ ਹਿਸਾਬ ਨਾਲ ਵੇਖ ਲਓ ਤੁਸੀਂ, ਜੇ 15 ਜੁਲਾਈ ਤੋਂ ਤੁਸੀਂ ਇਹਨੂੰ ਟਰਾਂਸਪਲਾਂਟ ਕਰਦੇ ਹੋ ਤੇ ਲਗਭਗ 15 ਨਵੰਬਰ ਦੇ ਲਗਭਗ ਬਾਸਮਤੀ ਸਾਡੀ ਆ ਪੱਕ ਜਾਂਦੀ ਆ।
ਜਦੋਂ ਦਿਨੇ ਤਾਪਮਾਨ ਹੋਰ ਹੁੰਦਾ, ਰਾਤ ਨੂੰ ਹੋਰ ਹੁੰਦਾ,
ਬਿਲਕੁਲ ਜੀ। ਤੇ 15 ਤੋਂ 20 ਨਵੰਬਰ ਦੇ ਵਿੱਚ ਕਣਕ ਵੀ ਅਸੀਂ ਬੜੀ ਵਧੀਆ ਬਿਜਾਈ ਕਰ ਸਕਦੇ ਹਾਂ।
ਉਹ ਸਾਨੂੰ
ਕਰ ਸਕਦੇ
ਕੋਈ ਕਿਸਾਨ ਵੀਰ ਇਹ ਨਾ ਲਿਆਉਣ ਵੀ ਸਾਡੀ ਕਣਕ ਲੇਟ ਹੋ ਜਾਣੀ। ਕਈ ਨਾ ਕਿਸਾਨ ਵੀਰਾਂ ਦੇ ਚੌਹਾਨ ਸਾਹਿਬ ਮੱਧ 'ਚ ਗੱਲ ਆਉਂਦੀ ਆ,
ਹੁੰਦੀ ਆ।
ਉਹ ਆਪਾਂ ਨੂੰ ਮਿੱਠਾ ਸਿੰਘ ਜੀ, ਆਪਾਂ ਨੂੰ ਟੇਕ ਹੀ ਨਹੀਂ ਆਉਂਦੀ, ਇੰਨਾ ਸਮਾਂ ਖਾਲੀ ਖੇਤ ਰਹਿਣ
ਪਰ ਨਹੀਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਵੀ ਲਾ ਦਿਓ ਪਨੀਰੀ ਹੈ।
ਅੱਛਾ ਜੀ ਕਾਹਲੋਂ ਸਾਹਿਬ, ਇੱਕ ਗੱਲ ਹੋ ਰਿਹਾ, ਇੱਕ ਪਾਸੇ ਇਹ ਜ਼ਹਿਰ ਮੁਕਤ ਹੋ ਗਈ, ਦੂਜੇ ਪਾਸੇ ਅਸੀਂ ਤੁਸੀਂ ਦੱਸਿਆ ਵੀ ਇਹ ਦਵਾਈਆਂ ਅਸੀਂ ਇਸਤੇਮਾਲ, ਪਰ ਮਾਤਰਾ ਵੀ ਉਹਦੀ ਉਨੀ ਵੀ
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ, ਉਹ ਵੀ ਡਬਲ ਕਰ ਦਈਏ।
ਇਹ ਵੀ ਨਾ ਹੋਵੇ ਵੀ ਉਹ ਕਰਨੀ ਆ ਤੇ ਉਹ ਉਹਦੇ ਨਾਲ ਡਬਲ ਕਰ ਦਈਏ।
ਹਾਂਜੀ ਹਾਂਜੀ ਹਾਂਜੀ
ਫਿਰ ਖਾਦਾਂ ਦੀ ਵਰਤੋਂ ਜਿਹੜੀ ਅਸੀਂ ਕਰਨੀ ਆ ਜ਼ਹਿਰ ਮੁਕਤ ਬਾਸਮਤੀ ਵਾਸਤੇ, ਕਿਹੜੀ ਖਾਦ ਤੇ ਕਿੰਨੀ ਮਾਤਰਾ ਚ ਪਾਣੀ ਚਾਹੀਦੀ?
ਹਾਂ ਹਾਂ, ਇਹ ਵੀ ਬਹੁਤ ਜ਼ਰੂਰੀ।
ਹਾਂਜੀ। ਇਹਦੇ ਬਾਰੇ ਮਿੱਠਾ ਸਿੰਘ ਜੀ ਇਸ ਤਰ੍ਹਾਂ ਵੀ ਖਾਦਾਂ ਦੀ ਕੋਈ ਬਹੁਤੀ ਲੋੜ ਨਹੀਂ ਆ ਬਾਸਮਤੀ ਨੂੰ, ਬਸ਼ਰਤੇ ਕਿ ਜੇ ਤੁਸੀਂ ਪਹਿਲੋਂ ਕਣਕ ਨੂੰ ਪਾਈ ਆ, ਕਿਉਂਕਿ ਜਿਹੜੀ ਕਣਕ ਨੂੰ ਪਾਉਂਦੇ ਆ ਨਾ ਡਾਈ ਅਮੋਨੀਅਮ ਫਾਸਫੇਟ DAP, ਉਹਦੇ ਵਿੱਚੋਂ ਲਗਭਗ ਕਣਕ ਅੱਧੀ ਵੀ ਨਹੀਂ ਵਰਤਦੀ, ਅੱਧੀ ਵਿੱਚ ਪਈ ਰਹਿੰਦੀ।
ਅੱਛਾ, ਹਾਂ ਜੀ, ਅੱਛਾ, ਲੋੜ ਨਹੀਂ ਪੈਂਦੀ।
ਮੈਂ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਇਸ ਮਾਧਿਅਮ ਰਾਹੀਂ ਵੀ ਬਹੁਤੀ ਖਾਦ ਜ਼ਿਆਦਾ ਪਾਓਗੇ ਉਹਦਾ ਨੁਕਸਾਨ ਹੋਏਗਾ, ਜਿੰਨੀ ਖਾਦ ਨੂੰ ਲੋੜ ਆ।
ਹਾਂ,
ਇਸ ਕਰਕੇ ਜੇ ਕਣਕ ਨੂੰ ਤੁਸੀਂ ਡਾਈ ਅਮੋਨੀਅਮ ਫਾਸਫੇਟ ਪਾਈ ਆ ਤੇ ਬਾਸਮਤੀ ਨੂੰ ਕਣਕ ਨੂੰ ਕੋਈ ਪਾਉਣ ਦੀ ਲੋੜ ਨਹੀਂ। ਦੂਸਰੀ ਗੱਲ ਆ ਗਈ ਆ ਨਾਈਟ੍ਰੋਜਨ, ਜਿਹਨੂੰ ਯੂਰੀਆ ਵੀ ਆਮ ਸਾਡੇ ਕਿਸਾਨ ਆ।
ਹੂੰ
ਯੂਰੀਆ ਜਿਹੜੀ 1509 ਕਿਸਮ ਛੱਡ ਕੇ ਬਾਕੀ ਜਿੰਨੀਆਂ ਵੀ ਬਾਸਮਤੀਆਂ ਨਾ, ਇਹਨੂੰ ਆਪਾਂ 36 ਕਿਲੋ ਯੂਰੀਆ ਪਾਉਣੀ ਆ ਤੇ ਦੋ ਕਿਸ਼ਤਾਂ ਵਿੱਚ ਮਿੱਠਾ ਸਿੰਘ ਜੀ ਪਾਉਣੀ ਆ, 18-18 ਕਿਲੋ ਕਰਕੇ।
ਹੂੰ, ਅੱਛਾ, 18-18 ਕਿਲੋ ਕਰਕੇ।
ਇੱਕ ਤੇ ਪਹਿਲਾ 3 ਹਫ਼ਤੇ ਬਾਅਦ, 3 ਹਫ਼ਤੇ ਇਸ ਕਰਕੇ ਵੀ ਜਦੋਂ ਆਪਾਂ ਬੂਟਾ ਟਰਾਂਸਪਲਾਂਟ ਕਰਕੇ ਲਾਉਂਦੇ ਆ ਨਾ, ਬੂਟੇ ਦੀਆਂ ਜੜ੍ਹਾਂ ਆ ਜਾਣ ਬਾਹਰ।
ਹਾਂ ਹਾਂ, ਪਨੀਰੀ ਪੁੱਟ ਕੇ ਜਦੋਂ ਲਾਉਂਦੇ ਆ।
ਹਾਂਜੀ, ਜੇ ਲਾਉਂਦੇ ਆ ਤੇ ਜੜ੍ਹਾਂ ਬਣ ਗਈਆਂ, ਨਾਈਟ੍ਰੋਜਨ ਬੂਟੇ ਨੇ ਨਹੀਂ ਲੈਣੀ, ਆਕਸੀਜਨ ਨਾਲ ਕਿਰਿਆ ਕਰੇਗਾ, ਨਾਈਟ੍ਰੇਟ ਬਣੇਗਾ ਤੇ ਉਹ ਲਏਗਾ।
ਹਾਂ ਹਾਂ
ਇਸ ਕਰਕੇ ਕੀ ਆ, ਜਦੋਂ ਤੁਸੀਂ ਖਾਦ ਪਾਉਣੀ ਆ ਨਾ, ਪਾਣੀ ਖੇਤ ਵਿੱਚ ਖੜਾ ਨਹੀਂ ਹੋਣਾ ਚਾਹੀਦਾ, ਸਲਾਬਾ ਹੋਣਾ ਚਾਹੀਦਾ।
ਹਾਂ
ਹੂੰ ਹੂੰ
ਹਾਂ, ਸਿੱਲ ਹੋਵੇ, ਪਾਣੀ ਖੜਾ ਨਾ ਹੋਵੇ।
ਹਾਂਜੀ, ਖੜਾ ਨਾ ਹੋਵੇ, ਕਿਉਂਕਿ ਆਕਸੀਜਨ ਨਾਲ ਕਿਰਿਆ ਕਰਕੇ ਤੇ ਨਾਈਟ੍ਰੇਟ ਬਣੇ। ਨਾਈਟ੍ਰੇਟ ਤੱਤ ਵਾ ਜਿਹੜਾ ਉਹਦੀ ਖੁਰਾਕ ਆ।
ਆਹਾ,
ਜੇ ਪਾਣੀ ਖੜਾ ਰਹਿਣ ਦਾਂਗੇ, ਵੱਧ ਵੀ ਖਾਦ ਪਾ ਦਾਂਗੇ ਤੇ ਉਹਨਾਂ ਹੀ ਅਸਰ ਕਰਨਾ। ਇਸ ਕਰਕੇ ਬਹੁਤੀਆਂ ਖਾਦਾਂ ਨਹੀਂ ਪਾਉਣੀਆਂ।
ਹਾਂ
18-18 ਕਿਲੋ ਕਰਕੇ ਦੋ ਵਾਰਾਂ, ਇੱਕ 3 ਹਫ਼ਤੇ ਬਾਅਦ, ਇੱਕ 6 ਹਫ਼ਤੇ ਬਾਅਦ, ਆਪਾਂ 42 ਦਿਨਾਂ ਦੇ ਵਿੱਚ ਵਿੱਚ ਖਾਦ ਕੰਪਲੀਟ ਕਰ ਦੇਣੀ ਆ।
ਬਸ।
ਦੂਜੇ ਨੰਬਰ ਤੇ ਹਾਂਜੀ ਇੱਕ ਜਿੰਕ ਆ, ਜਿੰਕ ਵੀ ਆਪਾਂ ਵੈਸੇ ਨਹੀਂ ਪਾਉਣੀ ਜੇ ਤੁਸੀਂ ਹਰ ਸਾਲ ਪਾਉਂਦੇ ਹੋ ਤੇ ਖਾਦਾਂ ਬਹੁਤੀਆਂ ਨਹੀਂ ਪਾਉਣੀਆਂ।
ਉਹ ਵੀ ਜੇ ਨਜ਼ਰ ਆਵੇ ਸਾਨੂੰ ਵੀ ਜਿੰਕ ਦੀ ਘਾਟ ਆ,
ਜਿੰਨੀਆਂ ਖਾਦਾਂ ਵੱਧ ਪਾਓਗੇ ਓਨਾ ਉਹਦਾ ਰੈਜ਼ੀਡਿਊਲ ਇਫੈਕਟ ਤੁਹਾਡੇ ਬੂਟੇ 'ਚ ਵੱਧ ਰਹੇਗਾ, ਓਨਾ ਹੀ ਉਹ
ਵੱਧ ਰਹੇ।
ਹੂੰ, ਰਹਿੰਦ ਖੂੰਦ ਰਹੂਗੀ।
ਦਾਣਿਆਂ 'ਚ ਵੱਧ ਜਾਵੇਗਾ, ਕੁਆਲਿਟੀ ਨਹੀਂ ਬਣੇਗੀ।
ਹਾਂ ਹਾਂ
ਹੂੰ
ਹੁਣ ਵੇਖੋ, ਜੇ ਤੁਸੀਂ ਵੱਧ ਪਾਉਂਦੇ ਹੋ ਨਾਈਟ੍ਰੋਜਨ, ਨਾਈਟ੍ਰੋਜਨ ਵੱਧ ਪਾਉਣ ਦੇ ਨਾਲ ਹਰਾ ਮਾਦਾ ਜ਼ਿਆਦਾ ਬੂਟਿਆਂ ਤੇ ਆਉਂਦਾ ਹੈ।
ਜੀ।
ਹੂੰ ਹੂੰ
ਹਰਾ ਮਾਦਾ ਜ਼ਿਆਦਾ ਬੂਟਿਆਂ ਤੇ ਆਉਣ ਦੇ ਨਾਲ ਕੀੜੇ ਮਕੌੜੇ ਜ਼ਿਆਦਾ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਦੇਖੋ ਗੱਲ ਇਹ ਆ ਜੀ, ਅਸੀਂ ਤੇ ਸੋਚਦੇ ਹਾਂ ਵੀ ਇਹ ਇਹਨਾਂ ਦੀ ਖੁਰਾਕ ਆ, ਪਰ ਅਸੀਂ ਸੱਦਾ ਦਿੰਦੇ ਆ ਬਿਮਾਰੀਆਂ ਨੂੰ ਜਾਂ ਆਪਣੇ ਦਾਣੇ ਖਰਾਬ ਕਰਨ
ਬਿਲਕੁਲ ਜੀ,
ਵੀ ਆਪਾਂ ਸੋਚ ਲੈਂਦੇ ਹਾਂ ਖਾਦ ਬਿਨਾਂ ਹੋਊ ਕਿਵੇਂ।
ਵਾਲਿਆਂ ਨੂੰ। ਨਾ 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 ਨਾ, ਜ਼ਿਆਦਾ ਡਾਕਟਰ ਸਾਹਿਬ ਨੇ ਤਫਸੀਲ ਨਾਲ ਦੱਸ ਹੀ ਦਿੱਤਾ ਆ।
ਜੀ
ਬਾਕੀ ਜੇ ਕੋਈ ਕਸਰ ਹੈ ਤੇ ਨੇੜੇ ਦੇ ਖੇਤੀਬਾੜੀ ਦਫ਼ਤਰ ਜਾਓ,
ਹਾਂਜੀ ਬਿਲਕੁਲ ਜੀ,
ਹਾਂ, ਬਿਲਕੁਲ ਬਿਲਕੁਲ
ਉੱਥੇ ਮਾਹਰ ਬੈਠੇ ਆ, ਜਿੰਨੀ
ਬਿਲਕੁਲ।
ਬਿਲਕੁਲ।
ਮਰਜ਼ੀ ਸਲਾਹ ਲਓ, ਉਹ ਕਿਹੜਾ ਨਾ ਕਰਦੇ ਆ। ਲਓ ਜੀ ਫਿਰ ਆਪਣਾ ਚੌਹਾਨ ਸਾਹਿਬ ਜੀ, ਉਹ ਤਾਪਮਾਨ ਮੌਸਮ ਵਾਲ ਖਬਰ ਵਾਲ ਕੱਲੀ ਜਿਹੜੀ ਤਾਪਮਾਨ ਜਿਹੜਾ ਪਿਛਲੇ 24 ਘੰਟਿਆਂ 'ਚ ਰਿਹਾ ਆ, ਉਹ ਜਲੰਧਰ ਵੱਧ ਤੋਂ ਵੱਧ 33.7 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 27.7, ਗੁਰਦਾਸਪੁਰ 'ਚ 33.5 ਵੱਧ ਤੋਂ ਵੱਧ ਤੇ ਘੱਟ ਤੋਂ ਘੱਟ 25.5, ਫਿਰੋਜ਼ਪੁਰ 'ਚ ਵੱਧ ਤੋਂ ਵੱਧ 34.1 ਤੇ ਘੱਟ ਤੋਂ ਘੱਟ 28.4, ਪਟਿਆਲਾ 'ਚ ਵੱਧ ਤੋਂ ਵੱਧ 32.1 ਤੇ ਘੱਟ ਤੋਂ ਘੱਟ 27.2, ਅੰਮ੍ਰਿਤਸਰ 'ਚ 32.4 ਤੇ 27.6, ਬਠਿੰਡਾ 'ਚ ਵੱਧ ਤੋਂ ਵੱਧ 32.5 ਤੇ ਘੱਟ ਤੋਂ ਘੱਟ 27.4 ਡਿਗਰੀ ਸੈਲਸੀਅਸ ਤਾਪਮਾਨ ਰਿਹਾ ਜੀ।
ਹਾਂਜੀ ਹਾਂਜੀ, ਪੜ੍ਹ ਦਿਓ ਜੀ ਫਿਰ। ਜੀ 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 ਜੀ।
ਤੇ ਮੌਸਮ ਵਾਲੇ ਆਉਣ ਵਾਲੇ 24 ਘੰਟਿਆਂ 'ਚ ਆਂਹਦੇ ਆ ਬਈ ਬੱਦਲਵਾਈ ਬਣੀ ਰਹੇਗੀ ਆਪਣੇ ਸੂਬੇ 'ਚ, ਤੇ ਕੁਝ ਥਾਵਾਂ ਤੇ ਬੱਦਲਵਾਈ ਤੇ ਬਾਕੀ ਥਾਵਾਂ ਤੇ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਆ, ਕੋਈ ਖਾਸ ਬਦਲ ਹੈ ਨਹੀਂ।
ਹੂੰ, ਹੈ ਨਹੀਂ, ਚਲੋ
ਤੇ ਇਹ ਸੀ ਜੀ ਮੌਸਮ ਦਾ ਹਾਲ।
ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਖਤ ਲਿਖੋ, ਸਾਨੂੰ ਈਮੇਲ ਵੀ ਤੁਸੀਂ ਕਰ ਸਕਦੇ ਹੋ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001, ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਡਾਕਟਰ ਸਾਹਿਬ ਨੇ ਬਹੁਤ ਸੋਹਣੀਆਂ ਗੱਲਾਂ ਦੱਸੀਆਂ ਆ ਵੀ ਜੇ ਅਸੀਂ ਐਕਸਪੋਰਟ ਕਰਨੀ ਆ ਬਾਸਮਤੀ, ਕਿਹੜੀਆਂ ਦਵਾਈਆਂ ਇਸਤੇਮਾਲ ਨਹੀਂ ਕਰਨੀਆਂ ਤੇ ਕਿਹੜੀਆਂ ਕਰਨੀਆਂ, ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਤੇ ਤੁਸੀਂ ਵਧੀਆ ਮੁਨਾਫਾ, ਵਧੀਆ ਪ੍ਰੋਡਕਟ ਆਪਣਾ ਬਣਾ ਸਕਦੇ ਆ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ DD Punjabi. ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਧੰਨਵਾਦ ਜੀ, ਜੈ ਹਿੰਦ ਜੀ ਮਿੱਠਾ ਸਿੰਘ ਜੀ, ਧੰਨਵਾਦ ਜੀ।
ਜੈ ਹਿੰਦ ਜੀ, ਜੈ ਹਿੰਦ।